ਬਹੁਤ ਤਰੱਕੀ ਆ ਬਹੁਤ, ਬਹੁਤ।
ਤਰੱਕੀ ਹੁਣ ਕਰਨ ਲੱਗ
50-50 ਬੰਦੇ, 100-100 ਬੰਦਾ ਕੰਮ ਕਰਦਾ ਆਪਣੇ ਬੰਦੇ ਕੋਲ। ਆਜੋ, ਤੁਹਾਨੂੰ ਪਿੱਛੇ ਦੇ ਵੀ ਦਿਖਾ ਦਿੰਦਾ।
ਜੀ, ਜੀ, thank
ਹਾਂਜੀ, ਇਹ ਸਿਰਫ ਨਵੀਂ ਮਸ਼ੀਨ ਹੈ, ਇਹ ਭਾਫ ਨਾਲ ਹੀ ਪ੍ਰੈਸ ਹੋਣੀ ਹੈ।
ਇਟਲੀ ਵੈਸੇ ਮਸ਼ਹੂਰ ਹੈ ਇਹ ਚੀਜ਼ਾਂ ਬਣਾਉਣ ਦੇ ਵਿੱਚ।
ਇਹ ਤਾਂ ਆਲ ਵਰਲਡ 'ਚ ਮਸ਼ਹੂਰ ਇਹਨਾਂ ਦੇ ਮਸ਼ੀਨਾਂ ਦਾ, ਟੈਕਨੋਪੇ ਵਾਲੇ।
ਉਹ ਕਹਿੰਦੇ ਬੰਦਿਆਂ ਦਾ ਕੰਮ ਘਟਾਤਾ, ਹੁਣ ਮਸ਼ੀਨਾਂ ਨੇ ਕੰਮ ਸਾਂਭ ਲਿਆ। ਇੱਕ ਟੈਗ ਉਹਨਾਂ ਦੇ ਆ ਜਾਣੇ ਆ, ਜਿਹੋ ਜਿਹਾ ਆਰਡਰ ਉਹੋ ਜਿਹਾ ਤੁਸੀਂ ਲਾ ਕੇ ਅੱਗੇ।
ਹਾਂ, ਲਾ ਕੇ ਕਾਰਟੂਨ, ਜਿਹੋ ਜਿਹਾ ਆਰਡਰ ਦੇਣਾ ਉਹਨਾਂ ਨੇ ਵੀ ਇਹਦੇ ਵਿੱਚ 50 ਪਾਓ, 30 ਪਾਓ।
ਠੀਕ, ਠੀਕ।
99% ਸਾਰਾ ਬਾਹਰ ਦਾ ਕੰਮ, ਕੈਨੇਡਾ, ਅਮਰੀਕਾ।
ਇੱਕ ਐਂ ਵੀ ਕਹਿੰਦੇ ਆ ਕਿ ਇਟਲੀ ਤਾਂ ਸੁਣਿਆ ਵੀ ਇੰਡੀਆ ਵਰਗਾ ਹੀ ਆ, ਹਨਾ?
ਬੋਲੀ ਬੰਦੇ ਨੂੰ ਆਪ ਸਿੱਖਣੀ ਪੈਣੀ, ਜਦੋਂ ਬੋਲੀ ਆ ਗਈ, ਤੁਸੀਂ ਕਿਤੇ ਵੀ ਕੰਮ ਕਰ ਸਕਦੇ ਹੋ। ਸਾਰਾ ਕੁਝ ਬੋਲੀ ਨਾਲ ਹੈ।
ਹਾਂ, ਸਾਰਾ ਕੁਝ। ਇਟਲੀ ਯੂਰਪ ਦਾ ਇੱਕ ਵਧੀਆ ਕੰਟਰੀ ਆ। ਇੱਥੇ ਦੇ ਪੇਪਰ ਬਣਨੇ, ਤੁਸੀਂ ਯੂਰਪ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਸਕਦੇ, ਦੇਖੋ।
8 ਤੋਂ ਲੈ ਕੇ 10,000 ਪੇਅਰ ਅਸੀਂ ਡੇਲੀ ਪ੍ਰੈਸ ਪੈਕਿੰਗ ਹੁੰਦੀ ਸੀ। ਨਾਲੇ ਸਾਰੇ ਸਾਡੇ ਗੁਆਂਢੀ ਆ ਯਾਰ, ਕੋਈ ਸਾਡੇ ਫਤਿਹਗੜ੍ਹ ਸਾਹਿਬ ਦਾ, ਕੋਈ ਜਲੰਧਰ ਦਾ ਹੈ।
ਚਾਹ ਕਾਫੀ ਪੀਣੀ, ਕਾਫੀ ਬ੍ਰੇਕ ਵੀ ਹੁੰਦੀ ਹੈ, ਫਿਰ ਉਹਦੇ ਬਾਅਦ ਲੰਚ ਦਾ ਪੌਜਾ ਵੀ ਹੁੰਦਾ ਹੈ।
नहीं, पंजाबी मुझे नहीं आती, हरियाणा की हूँ मैं, चरखी दादरी।
ਕਲਚਰ ਘਰਾਂ ਸਿੱਖਿਆ ਬੋਲਣੀ।
ਠੀਕ ਹੈ।
ਹਾਂਜੀ, ਬਸ ਘਰਾਂ ਸਾਰੇ ਪੰਜਾਬੀ ਬੋਲਦੇ ਤੇ।
ਹਾਂ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ ਇਟਲੀ ਤੋਂ। ਆਪਣੇ ਪੰਜਾਬੀ 90 ਕੁ ਸੰਨ ਦੇ ਕਰੀਬ ਇੱਥੇ ਆਣੇ ਸਟਾਰਟ ਹੋਏ ਆ, 88, 89, 90, ਇਹਨਾਂ ਦਿਨਾਂ ਦੇ ਵਿੱਚ ਆਣੇ ਸਟਾਰਟ ਹੋਏ ਆ। ਤੋਂ ਉਹ ਤੋਂ ਪਹਿਲਾਂ ਇੱਥੇ ਬਹੁਤ ਘੱਟ ਆਪਣੇ ਪੰਜਾਬੀ ਸੀਗੇ, ਹੋਰਾਂ ਮੁਲਕਾਂ ਦੇ ਵਿੱਚ ਜਾਂਦੇ ਸੀਗੇ, ਪਰ ਇੱਥੇ ਪੰਜਾਬੀ ਜਿਹੜੇ ਉਹ 90 ਜਾਂ 90 ਤੋਂ ਬਾਅਦ ਹੀ ਆਣੇ ਜ਼ਿਆਦਾ ਸਟਾਰਟ ਹੋਏ ਆ। ਬਹੁਤ ਜ਼ਿਆਦਾ ਦੇਰ ਨਹੀਂ ਹੋਈ ਪੰਜਾਬੀਆਂ ਨੂੰ ਇੱਥੇ ਬਸੇ ਹੋਏ, ਇੱਥੇ ਆਏ ਹੋਏ, ਇੱਥੇ ਕੰਮ ਕਰਦੇ ਹੋਏ, ਪਰ ਹੁਣ ਹੌਲੀ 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 ਪੰਜਾਬੀਆਂ ਨੇ ਇੱਥੇ ਆਪਣੇ ਕੰਮ ਕਰਨੇ ਸਟਾਰਟ ਕਰਤੇ ਆ। ਇੰਗਲੈਂਡ, ਅਮਰੀਕਾ, ਕੈਨੇਡਾ ਦੀ ਤਰ੍ਹਾਂ ਬਹੁਤ ਬੜੇ ਪੱਧਰ ਤੇ, ਬਹੁਤ, ਕਿਉਂਕਿ ਉੱਥੇ ਬਹੁਤ ਪੁਰਾਣੇ ਲੋਕ ਗਏ ਹੋਏ ਹਨਾ, ਤੇ ਉਹਨੇ ਬੜੇ ਕੰਮ ਤਾਂ ਨਹੀਂ ਕਰੇ, ਪਰ ਕਰਨੇ ਸਟਾਰਟ ਕਰੇ ਆ, ਯਾਨੀ ਕਿ ਸ਼ੁਰੂਆਤ ਕਰਤੀ ਆ। ਉਸੇ ਸ਼ੁਰੂਆਤ 'ਚ ਮੈਂ ਦਿਖਾਣ ਲੱਗਿਆ ਵੀ ਇੱਥੇ ਹੁਣ ਸਾਰੇ ਬੰਦੇ ਖੇਤੀ ਜਾਂ ਲੇਬਰ ਹੀ ਨਹੀਂ ਕਰਦੇ, ਕੁਝ ਬੰਦਿਆਂ ਨੇ ਆਪਣੇ ਛੋਟੇ ਛੋਟੇ ਕੰਮ ਕਰਨੇ ਸ਼ੁਰੂ ਕਰਤੇ ਆ। ਤੇ ਉਹਨਾਂ ਦੇ ਵਿੱਚ ਸਾਡੇ ਇੱਕ ਦੋਸਤ ਜਿਹਦੇ ਕੋਲ ਮੈਂ ਹੁਣ ਆਇਆ, ਉਹਨਾਂ ਨੇ ਵੀ ਆਪਣਾ ਇੱਕ ਛੋਟਾ ਜਿਹਾ ਕੰਮ ਸਟਾਰਟ ਕਰਿਆ ਵਾ। ਉਹ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਾ ਕੰਮ ਕਰਦੇ ਆ। ਉਹ ਆਜੋ ਮੇਰੇ ਨਾਲ, ਮੈਂ ਖੜਾ ਇਸ ਵਕਤ ਕੋਨਸਾਨੋ ਦੀ ਓਲੀਓ ਦੇ ਵਿੱਚ। ਚੇਪੜੂ SRL packaging socks. ਸਾਡੇ ਚੇਪੜੂ ਸਾਹਿਬ ਆ। ਹੋਰ ਚੇਪੜੂ ਸਾਹਿਬ?
ਬਸ ਠੀਕ ਠਾਕ ਭਾਜੀ, ਹਾਂਜੀ, ਐਨ ਠੀਕ ਠਾਕ।
ਠੀਕ ਭਾਜੀ। ਇਹ ਸਾਡੇ ਚੇਪੜੂ ਸਾਹਿਬ ਆ ਜੀ। ਪੂਰਾ ਨਾਮ ਇਹਨਾਂ ਤੋਂ ਹੀ ਜਾਣਨਾ ਚਾਹੂੰਗਾ। ਭਾਜੀ, ਨਾਮ ਕਿਆ ਤੁਹਾਡਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਚੇਪੜੂ।
ਜਸਪਾਲ ਸਿੰਘ ਚੇਪੜੂ।
ਸੋ ਜਸਪਾਲ ਸਿੰਘ ਜੀ, ਆਪਾਂ ਇੰਡੀਆ ਤੋਂ, ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਆ?
ਮੈਂ ਜੀ ਡਿਸਟ੍ਰਿਕਟ ਰੋਪੜ ਜੀ। ਪੱਕੂ ਮਾਜਰੇ ਤੋਂ ਜੀ।
ਪੱਕੂ ਮੋਰਿੰਡੇ ਦੇ ਨੇੜੇ, ਯਾਨੀ ਸਾਡੇ ਮੋਰਿੰਡੇ ਦੇ ਲਾਗੇ ਦੇ ਆ ਤੁਸੀਂ।
ਮੋਰਿੰਡੇ ਦੇ ਨੇੜੇ। ਹਾਂਜੀ, ਹਾਂਜੀ।
ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਇਟਲੀ ਦੇ ਵਿੱਚ ਰਹਿੰਦਿਆਂ ਨੂੰ?
ਮੈਂ ਜੀ 89 ਦਾ ਇਟਲੀ ਵਿੱਚ।
89 ਦਾ, ਯਾਨੀ ਕਿ ਉਹੀ ਆ ਵੀ 87, 88 ਤੋਂ ਤਕਰੀਬਨ ਆਪਣੇ ਲੋਕ ਆਣੇ ਸਟਾਰਟ ਹੋਏ।
ਆਉਣੇ ਸਟਾਰਟ ਹੋਏ, ਹਾਂ।
ਹਨਾ? ਤੁਸੀਂ ਹੁਣ 89 ਚ ਤੁਸੀਂ ਆ ਗਏ।
ਹਾਂ, 89 ਦੇ ਐਂਡ ਵਿੱਚ।
ਜਦੋਂ ਤੁਸੀਂ ਆਏ, ਤੁਹਾਨੂੰ ਵੀ ਕੋਈ ਨਾ ਔਖੇ ਦਾ ਸਾਹਮਣਾ ਕਰਨਾ ਪਿਆ?
ਬਹੁਤ ਜੀ ਭਾਜੀ। ਪਹਿਲਾਂ ਇੱਥੇ ਆਏ, ਕੁਛ ਰਹਿਣ ਨੂੰ ਜਗ੍ਹਾ ਨਹੀਂ ਤੇ ਕੋਈ ਯਾਰ ਦੋਸਤ ਕੋਈ ਨਹੀਂ ਤਾਂ ਪਹਿਲਾਂ ਇੱਥੇ। ਅੱਛਾ। ਫਿਰ ਅਸੀਂ ਇੱਥੋਂ ਸਰਕਸ ਵਿੱਚ ਗਏ।
ਸਰਕਸ ਮਤਲਬ?
ਸਰਕਸ, ਸਰਕਸ, ਚੀਰਕੋ ਸਰਕਸ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ।
ਸਰਕਸ ਵਿੱਚ ਕੰਮ ਕਰਿਆ।
ਅੱਛਾ।
ਸਰਕਸ ਪੱਟਣੀ, ਗੱਡਣੀ, ਲੇਬਰ।
ਲੇਬਰ ਹੈ ਜੀ।
ਲੇਬਰ, ਲੇਬਰ।
ਠੀਕ, ਠੀਕ।
ਇੱਕ ਸਾਲ ਸਰਕਸ ਹੀ ਲਾਇਆ। ਫਿਰ ਉਹਦੇ ਬਾਅਦ ਕੋਈ ਮੈਨੂੰ ਯਾਰ ਦੋਸਤ ਟੱਕਰਿਆ, ਉਹਨੇ ਇੱਥੇ ਬੁਲਾ ਲਏ ਕੋਨਸਾਨੋ ਦੌਲੀਓ।
ਠੀਕ।
ਹਾਂਜੀ। ਫਿਰ ਉੱਥੇ
ਉਹ ਤੋਂ ਬਾਅਦ ਫਿਰ ਤੁਸੀਂ ਕੁਨਸਾਨੋ ਆ ਗਏ ਜੀ?
ਕੁਨਸਾਨੋ ਆ ਗਏ, ਉਹਦੇ ਬਾਅਦ ਫਿਰ ਮੈਂ ਕੁਨਸਾਨੋ ਆ ਗਿਆ।
ਠੀਕ ਹੈ। ਇਹ ਕੰਮ ਉਦੋਂ ਦਾ ਹੀ ਕਰਿਆ ਵਾ ਜਾਂ ਨਹੀਂ?
ਨਾ ਜੀ, ਨਾ, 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 ਨਾ। ਇਹ ਕੰਮ ਤਾਂ ਜੀ ਬਹੁਤ ਲੇਟ ਸ਼ੁਰੂ ਕਰਿਆ। ਪਹਿਲਾਂ ਕੁਨਸਾਨੋ ਆ ਕੇ ਚੌਕਾ ਫੈਕਟਰੀ ਆ। ਅੱਛਾ। ਅਸੀਂ ਚੌਕਾ ਫੈਕਟਰੀ ਵਿੱਚ ਕਰਦੇ ਰਹੇ ਕੰਮ।
ਠੀਕ, ਠੀਕ, ਠੀਕ।
ਫਿਰ 2001 ਵਿੱਚ ਇਹ ਕੰਮ ਸਟਾਰਟ ਕਰਿਆ।
ਚੌਕਾ 'ਚ ਕੰਮ ਕਰਦੇ ਹੋਏ ਕਿਸ ਤਰ੍ਹਾਂ ਤੁਸੀਂ ਸੋਚਿਆ ਵੀ ਮੈਂ ਇਹ ਕੰਮ ਕਰਾਂ?
ਚੌਕਿਆਂ ਦਾ ਜਾਂ ਕੰਮ ਕਰਦੇ, ਉਹਨਾਂ ਨੇ ਮੈਨੂੰ ਕਿਹਾ ਇੱਕ ਵਾਰ ਵੀ ਜੇ ਤੁਸੀਂ ਕੰਮ ਸਟਾਰਟ ਕਰਨਾ ਚਾਹੁੰਦੇ ਵੀ ਇਦਾਂ ਦਾ ਕੰਮ ਆ। ਮੇਰੀ ਵਾਈਫ ਘਰਾਂ ਵਿਹਲੀ ਤੀ, ਮੈਂ ਕਿਹਾ ਚਲੋ ਲਾ ਕੇ ਦੇਖ ਲੈਂਦੇ ਆ।
ਵੀ ਆਹ ਕੰਮ ਕਰਕੇ
ਵੀ ਆਹ ਕੰਮ ਚਲੋ ਛੋਟੇ ਲੈਵਲ ਤੇ।
ਜੀ, ਜੀ, ਜੀ।
ਥੋੜਾ ਕੰਮ ਸਟਾਰਟ ਕਰਿਆ, ਉਹ ਕਰਦੇ ਕਰਦੇ ਫਿਰ 2001 ਵਿੱਚ ਸਟਾਰਟ ਕਰ ਲਿਆ ਕੰਮ ਅਸੀਂ।
ਆਪਣਾ ਕਰਨਾ ਸਟਾਰਟ ਕਰ ਲਿਆ।
ਹਾਂਜੀ, ਆਪਣਾ ਕੰਮ ਸਟਾਰਟ ਕਰ ਲਿਆ। ਮੈਂ ਚੌਕਿਆਂ ਵਿੱਚ ਕੰਮ ਕਰਦਾ।
ਤੁਸੀਂ ਜਾਣੀ ਉੱਧਰ ਕੰਮ ਕਰਦੇ ਰਹੇ ਫੈਕਟਰੀ ਦੇ ਵਿੱਚ, ਪਲੱਸ ਇੱਧਰ ਵੀ ਕੰਮ ਸਟਾਰਟ ਕਰ ਡਬਲ ਦਿਹਾੜੀ ਕਰਦੇ ਰਹੇ।
ਹਾਂ, ਦੋਨੇ ਪਾਸੇ। ਡਬਲ ਦਿਹਾੜੀ। ਕਿਉਂ ਵਾਈਫ ਨੂੰ ਉਸ ਟਾਈਮ ਬੋਲੀ ਬੂਲੀ ਦੀ ਘੱਟ ਆਉਂਦੀ ਥੋੜੀ ਜਿਹੀ, ਉਹਦੇ ਕਰਕੇ।
ਅੱਛਾ, ਲੈਂਗੁਏਜ ਦੀ ਉਰੇ ਬਹੁਤ ਪ੍ਰੋਬਲਮ ਆਉਂਦੀ, ਜਿਹੜਾ ਨਵਾਂ ਬੰਦਾ ਆਉਂਦਾ ਨਾ, ਉਹਨੂੰ ਲੈਂਗੁਏਜ ਦੀ ਬਹੁਤ ਪ੍ਰੋਬਲਮ ਆਉਂਦੀ। ਜਿਹੜਾ ਆਪਾਂ ਨੂੰ ਇੰਡੀਆ ਤੋਂ ਜਾਂਦੇ, ਆਪਾਂ ਨੂੰ ਥੋੜੀ ਬਹੁਤੀ ਇੰਗਲਿਸ਼ ਆਉਂਦੀ ਹੁੰਦੀ ਆ।
ਹਾਂਜੀ, ਹਾਂਜੀ।
ਠੀਕ ਆ, ਕਈ ਵਾਰ ਮਾਤੜਾਂ ਨੂੰ ਤਾਂ ਉਹ ਵੀ ਨਹੀਂ ਆਉਂਦੀ ਹੁੰਦੀ, ਹੈ ਨਾ?
ਨਹੀਂ ਆਉਂਦੀ, ਹਾਂਜੀ।
ਤੇ ਇੱਥੇ ਆ ਕੇ ਫਿਰ ਤੁਸੀਂ ਇਟਾਲੀਅਨ ਨੂੰ ਕਿੱਦਾਂ ਮੂੰਹ ਪਾਇਆ ਜਾਣੀ?
ਇਟਾਲੀਅਨ ਨੂੰ ਭਾਜੀ ਇਦਾਂ ਹੀ ਬਸ, ਪਹਿਲਾਂ ਤਾਂ ਸੀ ਸੀ ਕਰਕੇ, ਤੁਹਾਨੂੰ ਪਤਾ ਹੀ ਆ। ਅੱਛਾ। ਕਦੇ ਬਾਹਰ ਬੂਰ 'ਚ ਬੈਠ ਕੇ, ਕਦੇ ਇੱਧਰ ਕਰਕੇ, ਬਸ ਇਦਾਂ ਹੀ ਸਿੱਖਣੀ ਪੈਣੀ ਤੀ।
ਸਿੱਖਣੀ ਪੈ ਗਈ।
ਸਿੱਖਣੀ ਪੈਣੀ ਤੀ, ਕਦੇ ਮਾੜੀ ਮੋਟੀ ਕੋਈ ਕਿਤਾਬ ਤੇ, ਕੋਈ ਯਾਰਾਂ ਦੋਸਤਾਂ ਨਾਲ। ਹਾਂ, ਬਸ ਇਦਾਂ ਹੀ ਕਰਦੇ।
ਟੀਵੀ ਦੇਖ ਲਿਆ ਕੁਛ।
ਕਦੇ ਟੀਵੀ ਦੇਖ ਲਿਆ, ਬਸ ਵੀ ਇਦਾਂ ਹੀ, ਕੋਈ ਸਕੂਲ ਸਕਾਲ ਨਹੀਂ ਗਏ, ਕਿਉਂ ਨਾ ਟਾਈਮ ਤਾਂ ਉਸ ਟਾਈਮ। ਓਕੇ। ਨਾ ਉਸ ਟਾਈਮ ਕੋਈ ਸਕੂਲ ਸਕਾਲ ਏਡੇ ਹੈਗੇ ਤੇ ਇੱਥੇ ਵੀ।
ਹੁਣ ਤੁਸੀਂ ਇੱਥੇ ਇਸ ਤਰ੍ਹਾਂ ਦਾ ਕੰਮ ਮਤਲਬ ਵੀ ਕਿਆ ਕਰਦੇ ਆ, ਇਹ 'ਚ ਹੈ ਕਿਆ, ਕੰਮ ਦੇ ਵਿੱਚ ਕਿਆ?
ਦੇਖੋ ਜੀ, ਇੱਥੇ ਜਰਾਬਾਂ ਦੀ ਪੈਕਿੰਗ ਹੁੰਦੀ ਹੈ ਜੀ। ਸਾਡੇ ਕੋਲ ਜਰਾਬਾਂ ਆਰਡਰ ਆਉਂਦੇ ਜੀ, ਜਰਾਬਾਂ ਬਣਦੀ ਫੈਕਟਰੀ 'ਚ, ਇੱਥੇ ਆਉਂਦੀਆਂ। ਇੱਥੇ ਅਸੀਂ ਜਰਾਬਾਂ ਦੀ ਪਹਿਲਾਂ ਸਭ ਧੋ ਹੁੰਦੀ ਹੈ ਜਰਾਬਾਂ।
ਜੀ, ਜੀ, ਜੀ।
ਧੋ ਕੇ ਐਨ ਫਿਰ ਉਹ ਤੋਂ ਬਾਅਦ ਅਸੀਂ ਪ੍ਰੈਸ ਕਰਕੇ ਜਿਹੋ ਜਿਹਾ ਆਰਡਰ ਆ, ਠੀਕ, ਉਹਦੇ ਹਿਸਾਬ ਨਾਲ ਜਿਹੋ ਜਿਹਾ ਟੈਗ ਲੱਗਣਾ ਜੋ ਹੈ, ਉਹਦੇ ਹਿਸਾਬ ਨਾਲ ਸਾਰਾ ਕੰਮ ਕਰਦੇ ਹਾਂ।
ਜਿੱਦਾਂ ਹੁਣ ਅਮਰੀਕਾ, ਕੈਨੇਡਾ ਜਾਂ ਇੰਗਲੈਂਡ, ਇਹਨਾਂ ਕੰਟਰੀਆਂ ਦੇ ਵਿੱਚ ਇੰਗਲਿਸ਼, ਆਪਣੇ ਲੋਕ 50-50, 100-100 ਸਾਲ ਦੇ ਗਏ ਹੋਏ ਆ। ਹਾਂਜੀ। ਫਿਰ ਉੱਥੇ ਉਸ ਪੱਧਰ ਦੀ ਉਹਨਾਂ ਨੇ ਆਪਣੀ ਤਰੱਕੀ ਉਸ ਹਿਸਾਬ ਨਾਲ ਕਰੀ, ਹੈ ਨਾ? ਪਰ ਆਪਣੇ ਤਾਂ ਇੱਥੇ 90 ਤੋਂ ਸਟਾਰਟ ਹੋਏ ਆ।
90 ਤੋਂ ਸਟਾਰਟ ਹੋਏ, ਹਾਂਜੀ।
ਹਾਂ, ਪਰ ਯਾਨੀ ਫਿਰ ਵੀ ਆਪਣੇ ਲੋਕ, ਤੁਹਾਡੇ ਤੋਂ ਇਲਾਵਾ ਹੋਰ ਵੀ ਇੱਥੇ ਕਾਫੀ ਲੋਕ ਆਪਣੇ ਕੰਮ ਕਰਨ ਲੱਗ ਗਏ ਆਪਣਾ ਹੌਲੀ ਹੌਲੀ।
ਕਾਫੀ ਬੰਦੇ, ਹਾਂਜੀ। ਹੁਣ ਤਾਂ ਬਹੁਤ ਤਰੱਕੀ ਆ।
ਤਰੱਕੀ ਹੁਣ ਕਰਨ ਲੱਗ ਗਏ।
ਬਹੁਤ, ਬਹੁਤ ਤਰੱਕੀ। ਠੀਕ। ਹੁਣ ਤਾਂ 50-50 ਬੰਦੇ, 100-100 ਬੰਦਾ ਕੰਮ ਕਰਦਾ ਆਪਣੇ ਬੰਦੇ।
ਤੁਸੀਂ ਸਾਨੂੰ ਦਿਖਾਓਗੇ ਵੀ ਕਿੱਦਾਂ ਦਾ ਕੰਮ ਆ ਤੁਹਾਡਾ?
ਆ ਜਾਓ, ਕੋਈ ਗੱਲ ਨਹੀਂ ਭਾਜੀ।
ਚਲੋ, ਆ ਜਾਓ, ਆਓ, ਆਓ।
ਆਓ ਜੀ। ਆ ਜੀ, ਦੇਖੋ, ਪਹਿਲਾਂ ਸਾਡੇ ਪੁਰਾਣੀਆਂ ਮਸ਼ੀਨਾਂ ਤੀਆਂ, ਤਿੰਨ ਮਸ਼ੀਨਾਂ ਸਾਡੇ ਕੋਲ, ਇਹ ਥੋੜੀਆਂ ਜਿਹੀਆਂ ਪੁਰਾਣੀਆਂ ਹੈਗੀਆਂ, ਹੁਣ ਵੀ ਇਹ ਵੀ ਰੱਖੀਆਂ ਵੀ ਅਸੀਂ। ਅੱਛਾ। ਹਾਂਜੀ, ਫਿਰ ਪਿਛਲੇ ਹੁਣ ਜਿਉਂ ਜਿਉਂ ਮਾਡਰਨ ਚੀਜ਼ਾਂ ਆਈ ਜਾਂਦੀਆਂ, ਫਿਰ ਅਸੀਂ ਥੋੜੀ ਜਿਹੀ ਹੁਣ ਬਾਬੇ ਦੀ ਕਿਰਪਾ ਨਾਲ ਤਰੱਕੀ ਕਰੀ ਦੀ ਹੈ, ਵਕਤ ਦੇ ਹਿਸਾਬ ਨਾਲ ਚੇਂਜ ਚੇਂਜ ਕਰਦੇ।
ਹਾਂ, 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 ਹਾਂ। ਵਕਤ ਦੇ ਨਾਲ ਕਹਿੰਦੇ ਬਦਲਣਾ
ਅੱਛਾ। ਫਿਰ ਆਹ ਮਸ਼ੀਨ ਅਸੀਂ ਪਿਛਲੇ ਸਾਲ ਲਿੱਤੀ ਹੁਣ।
ਅੱਛਾ, ਆਹ ਵਾਲੀ ਮਸ਼ੀਨ।
ਹਾਂਜੀ, ਆਹ ਮਸ਼ੀਨ ਲਿੱਤੀ ਹੈ ਵੀ ਇਹ ਹੁਣ
ਇੱਥੇ ਕਿਆ ਯਾਨੀ ਕਿ ਜਰਾਬ, ਤੁਸੀਂ ਅੱਗੇ ਹੋ ਮਾੜਾ ਜਿਹਾ, ਜਰਾਬ ਕਿਆ ਪ੍ਰੈਸ ਹੁੰਦੀ, ਕਿੱਦਾਂ ਹੁੰਦੀ?
ਹਾਂਜੀ, ਇਹ ਜਰਾਬ ਪ੍ਰੈਸ ਹੁੰਦੀ ਹੈ ਇੱਥੇ।
ਪ੍ਰੈਸ ਹੁੰਦੀ ਹੈ।
ਹਾਂਜੀ।
ਯਾਨੀ ਇੱਥੇ ਆਹ ਜਿੱਦਾਂ ਲੱਗੇ ਵੇ ਆਪਣੇ ਬੰਦੇ।
ਆਹ ਬੰਦੇ ਲੱਗੇ ਹੋਏ ਆ ਜੀ। ਇਹ ਸਾਈਜ਼ ਦੇ ਹਿਸਾਬ ਨਾਲ ਬੰਨ੍ਹਦੇ ਆ ਜਿਹੜੇ ਆਹ ਫੋਰਮੇ ਕਹਿੰਦੇ ਇਹਨਾਂ ਨੂੰ।
ਠੀਕ, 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 ਠੀਕ। ਅੱਛਾ, ਇਹਨਾਂ ਦੇ ਉੱਪਰ ਜਰਾਬਾਂ ਪਾਈ ਜਾਣੀਆਂ ਇਹਨਾਂ ਨੇ।
ਹਾਂਜੀ, ਉਹ ਪਾਈ ਜਾਣੀ ਹੈ। ਜੀ। ਫਿਰ ਜਰਾਬਾਂ ਇੱਧਰ ਪਿੱਛੇ ਲੰਘਦੀਆਂ ਇਹਦੇ ਵਿੱਚ। ਠੀਕ। ਆਹ ਜੋ ਤੁਹਾਨੂੰ ਪਿੱਛੇ ਦੇ ਵੀ ਦਿਖਾ ਦਿੰਦਾ।
ਜੀ, ਜੀ, thank you.
ਹਾਂਜੀ।
ਅੱਛਾ।
ਇਹ ਸਿਰਫ ਨਵੀਂ ਮਸ਼ੀਨ ਹੈ, ਭਾਫ ਨਾਲ ਹੀ ਪ੍ਰੈਸ ਹੋਣੀ ਹੈ।
ਅੱਛਾ, ਇੱਧਰ ਆ ਚੱਲ ਰਹੀ ਹੈ ਅੰਦਰ ਭਾਫ।
ਇੱਧਰ ਚੱਲ ਰਹੀ ਹੈ, ਹਾਂਜੀ। ਹਾਂ। ਉਹਦੇ ਅੰਦਰ ਚੱਲ ਜਾਣਾ, ਉੱਥੇ ਭਾਫ ਨਾਲ ਹੀ ਹੋਣੀ ਹੈ ਇਹ। ਇਹ ਬਿਲਕੁਲ ਲੇਟੈਸਟ ਮਸ਼ੀਨ ਹੈ ਇਹ।
ਜੀ, ਜੀ, ਜੀ।
ਹਾਂ, ਬਿਲਕੁਲ।
ਯਾਨੀ ਕਿ ਐ ਨਹੀਂ ਹੈਗਾ ਵੀ ਜਿੱਦਾਂ ਆਪਾਂ ਸਮਝਦੇ ਵੀ ਉਹ ਐ ਕਰਕੇ ਪ੍ਰੈਸ ਕਰਦੇ
ਨਾ, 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 ਬਹੁਤ ਤਰੱਕੀ ਹੈ ਇਹਦਾ ਜੀ, ਸਾਰਾ ਆਟੋਮੈਟਿਕ ਕੰਪਿਊਟਰ ਲੱਗਿਆ ਹੋਇਆ ਹੈ।
ਜੀ, ਜੀ, ਜੀ।
ਜਿੰਨਾ ਤੁਸੀਂ ਟਾਈਮਿੰਗ ਦੇਣੀ ਹੈ, ਜੋ ਵੀ ਦੇਣਾ ਹੈ, ਅੱਛਾ। ਉਹ ਸਾਰਾ।
ਤੇ ਉਹ ਤੋਂ ਬਾਅਦ ਫਿਰ ਆਹ ਬਾਹਰ ਆਪ ਹੀ ਨਿਕਲਦੀ ਹੈ ਪ੍ਰੈਸ?
ਆਟੋਮੈਟਿਕ ਤਾਰਨ, ਹਾਂ, ਬਾਹਰ ਆ ਜਾਣੀ ਆ। ਜੀ। ਇੱਥੇ ਪਾਣੀ ਦੇਣਾ ਹੀ ਨੇ, ਜੀ। ਉੱਥੇ ਸੁੱਕਣੀ ਆ ਜਾ ਕੇ।
ਹਾਂ, ਹਾਂ।
ਆਪੇ ਤਾਰ ਲੈਣੀ ਇਹਨਾਂ ਨੇ।
ਠੀਕ ਹੈ।
ਇੱਥੇ ਫਿਰ ਆਪਣੀਆਂ ਬੀਬੀਆਂ ਖੜੀਆਂ, ਇਹਨਾਂ ਨੇ ਚੈੱਕ ਕਰਨੀ ਹੈ ਜਰਾਬ, ਕੋਈ ਡਿਫੈਕਟ ਤਾਂ ਨਹੀਂ ਹੈ ਜਰਾਬ ਵਿੱਚ।
ਹਾਂ, ਹਾਂ। ਅੱਛਾ, ਇੱਥੇ ਜਰਾਬਾਂ ਆਪ ਹੀ ਆਈ ਜਾਂਦੀਆਂ?
ਹਾਂ, ਆਟੋਮੈਟਿਕ ਆਈ ਜਾਣੀਆਂ ਜਰਾਬਾਂ।
ਠੀਕ, ਠੀਕ, ਠੀਕ।
ਹਾਂ, ਸਾਰੀਆਂ ਕੰਪਿਊਟਰ ਨਾਲ ਆ ਜਾਣੀਆਂ ਇੱਥੇ, ਆਹ ਦੇਖੋ।
ਤੇ ਇੱਧਰ ਫਿਰ ਪੈਕਿੰਗ ਹੈ ਨਾ?
ਹਾਂ, ਅਜੇ ਵੀ ਨਹੀਂ ਪੈਕਿੰਗ, ਇੱਥੇ ਸਿਰਫ ਇਹਨਾਂ ਨੇ ਸੈੱਟ ਕਰਕੇ ਰੱਖਣੀਆਂ ਜਰਾਬਾਂ।
ਇਹ ਤੋਂ ਬਾਅਦ ਵੀ ਕੋਈ ਇਨਸਪੈਕਸ਼ਨ ਹੁੰਦੀ ਨਾ?
ਹਾਂ, ਇਹਦੇ ਬਾਅਦ ਅੱਗੇ ਤੁਹਾਨੂੰ ਮੈਂ ਹੋਰ ਦਿਖਾਉਂਦਾ।
ਅੱਛਾ, ਫਿਰ ਉਹਦੇ ਬਾਅਦ ਉੱਧਰ
ਉਹਦੇ ਬਾਅਦ, ਹਾਂ, ਇਹ ਸਿਰਫ ਇੱਥੇ ਚੈੱਕ ਕਰਨੀ।
ਯਾਨੀ ਕਿ ਜਿਹੜੀ ਤੁਸੀਂ ਕਹਿੰਦੇ ਨਵੀਂ ਮਸ਼ੀਨ ਲਈ ਆ।
ਹਾਂਜੀ।
ਇਹ ਕਿਆ ਮੈਂ ਪੁੱਛ ਸਕਦਾ ਵੀ ਊਂ ਅੰਦਾਜ਼ਾ ਵੀ ਇਹਦੀ ਕਿੰਨੀ ਕੁ ਕੀਮਤ ਦੀ ਆ ਜਾਂਦੀ ਹੈ ਜੀ ਮਸ਼ੀਨ?
ਇਹ ਤਕਰੀਬਨ 90,000 ਹੈ ਦੀ।
90,000?
90,000 ਹੈ।
ਕਿਉਂ ਮੈਂ ਉੱਪਰ ਦੇਖਿਆ ਉਹ ਝੰਡਾ ਬਣਿਆ ਹੋਇਆ, ਮੈਂ ਇਟਲੀ ਦੀ ਓ ਬਣੀ ਵੀ ਹੈ ਨਾ?
ਇਟਲੀ ਦੀ ਬਣੀ ਹੋਈ, ਇਟਲੀ ਦੀ ਬਣੀ ਹੋਈ ਹੈ।
ਆਹ ਦੇਖੋ, ਟੈਕਨੋਪੇ ਆ, ਹਨਾ?
ਟੈਕਨੋਪੇ, ਹਾਂ।
ਇਟਲੀ ਵੈਸੇ ਮਸ਼ਹੂਰ ਹੈ ਇਹ ਚੀਜ਼ਾਂ ਬਣਾਉਣ ਦੇ ਵਿੱਚ।
ਇਹ ਤਾਂ ਆਲ ਵਰਲਡ 'ਚ ਮਸ਼ਹੂਰ ਇਹਨਾਂ ਦੇ ਮਸ਼ੀਨਾਂ ਦਾ, ਟੈਕਨੋਪੇ ਵਾਲਿਆਂ ਦੀ।
ਅੱਛਾ, ਅੱਛਾ।
ਹਾਂ, ਲੁਨਾਤੀ ਗਰੁੱਪ ਵਾਲਿਆਂ ਦੀਆਂ ਇਹ।
ਲੁਨਾਤੀ ਦੀਆਂ।
ਹਾਂ, ਲੁਨਾਤੀ।
ਆਹ ਲੁਨਾਤੀ ਦੀ ਜਰਾਬਾਂ ਦੀਆਂ ਮਸ਼ੀਨਾਂ।
ਜਰਾਬਾਂ ਦੀਆਂ ਜਿਹੜੀ ਮਸ਼ੀਨਾਂ ਹੈ, ਉਹਨਾਂ ਦਾ ਹੀ ਹੈ ਇਹ ਸਾਰਾ ਪ੍ਰੋਜੈਕਟ ਉਹਨਾਂ ਦਾ ਹੀ।
ਹਾਂ, ਹਾਂ। ਠੀਕ, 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 ਠੀਕ।
ਜਰਾਬਾਂ ਦਾ ਕੰਮ, ਹਾਂ।
ਤੇ ਦੂਜੇ ਪਾਸੇ ਚੱਲੀਏ ਆਪਾਂ?
ਆ ਜਾਓ, ਇੱਧਰ ਆ ਜਾਓ।
ਸੋ ਕਹਿੰਦੇ ਬੰਦਿਆਂ ਦਾ ਕੰਮ ਘਟਾਤਾ, ਹੁਣ ਮਸ਼ੀਨਾਂ ਨੇ ਕੰਮ ਸਾਂਭ ਲਿਆ, ਇੱਕੇ ਮਸ਼ੀਨ ਦੇ ਨਾਲ ਸਾਰੇ ਕੰਮ ਕਰੀ ਜਾਂਦੀ ਆ।
ਕਿ ਟੈਗ ਲੱਗਣੇ ਆ, ਜਿਹਾ ਜਿਹਾ ਆਰਡਰ ਆ, ਜਿਹਾ ਜਿਹਾ ਪਿੱਛੇ ਆਰਡਰ ਆਉਂਦਾ, ਉਹ ਹਿਸਾਬ ਨਾਲ ਟੈਗ ਲੱਗਣੇ ਆ।
ਹਾਂ, ਹਾਂ, ਹਾਂ। ਅੱਛਾ, ਇੱਧਰ ਰੱਖਿਆ ਹੋਇਆ ਭਾਜੀ, ਇਹ ਲੱਗੇ ਹੁਣ ਟੈਗ ਲਾਉਣ, ਹਨਾ?
ਹਾਂ, ਟੈਗ ਲਾਉਣਾ, ਜਿਹਾ ਜਿਹਾ ਆਰਡਰ ਆ, ਜਿਹੜੇ ਕਲਾਇੰਟ ਜਿੱਦਾਂ ਦਾ ਮੰਗਣਾ ਉਹਨਾਂ ਨੇ।
Okay, okay. ਅੱਛਾ, ਤੁਹਾਡੇ ਕੋਲ ਉਹ ਦੇ ਦਿੰਦੇ ਹੋਣੇ ਟੈਗ, ਹਨਾ?
ਹਾਂ, ਟੈਗ ਆ ਜਾਂਦੇ ਸਾਡੇ ਕੋਲ।
ਟੈਗ ਉਹਨਾਂ ਦੇ ਆ ਜਾਣੇ ਆ, ਜਿਹੋ ਜਿਹਾ ਆਰਡਰ ਉਹੋ ਜਿਹਾ ਤੁਸੀਂ ਲਾ ਕੇ ਅੱਗੇ।
ਹਾਂ, ਅੱਗੇ।
ਅੱਗੇ ਫਿਰ ਪੈਕ ਹੋਣੀ, ਪੈਕ ਫਿਰ ਹੋਰ ਪਾਸੇ ਹੁੰਦੇ ਆ।
ਹਾਂ, ਪੈਕਿੰਗ ਇੱਧਰ ਕਰਦੇ ਆ, ਜਿੱਦਾਂ ਆਰਡਰ ਆ ਵੀ।
ਠੀਕ, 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 ਠੀਕ। ਜਿਹੜੀ ਚੀਜ਼ ਜੀ, ਜੀ।
ਸਟਿੱਕਰ ਲੱਗਣਾ ਉੱਪਰ।
ਓਕੇ।
ਹਾਂ।
ਸਟਿੱਕਰ ਲਾ ਕੇ ਫਿਰ ਤੁਸੀਂ ਕਾਰਟੂਨ 'ਚ ਭਰੀ
ਲਾ ਕੇ ਕਾਰਟੂਨ 'ਚ, ਜਿਹੋ ਜਿਹਾ ਆਰਡਰ ਦੇਣਾ ਉਹਨਾਂ ਨੇ ਵੀ ਇਹਦੇ ਵਿੱਚ 50 ਪਾਓ, 30 ਪਾਓ।
ਠੀਕ, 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 ਠੀਕ।
ਜਿੱਦਾਂ ਦਾ ਵੀ ਹੈ, ਤੇ ਸਾਰੇ ਇੱਧਰ ਆਪਣੀਆਂ ਜਰਾਬਾਂ ਹੀ ਪਈਆਂ ਸਾਰੀਆਂ ਆਹ।
ਓਕੇ।
ਇਹ ਤੋਂ ਬਾਅਦ ਅਸੀਂ ਪਿੱਛੇ ਲੈ ਜਾਣਾ ਸਮਾਨ, ਜਿਹੜਾ ਸਾਡਾ ਕੰਪਲੀਟ ਹੋਇਆ ਸਮਾਨ।
ਅੱਛਾ।
ਫਿਰ ਪਿੱਛੇ ਮੈਗਜ਼ੀਨ ਆ, ਮੈਗਜ਼ੀਨ ਵਿੱਚ ਪੈਕ ਕਰਕੇ ਰੱਖੀ ਜਾਣਾ ਹੈ।
ਓਕੇ, ਓਕੇ।
ਆਹ ਦੇਖੋ, ਸਾਡੇ ਸਾਰੇ ਆਹ ਕਾਰਟੂਨ ਭਰੇ ਪਏ ਆ। ਬੰਕਾਲੇ ਤਿਆਰ ਕਰ ਦਿੰਦੇ ਆ।
ਅੱਛਾ, ਜਾਣੀ ਪੈਲਟ ਤਿਆਰ ਕਰਕੇ ਤੁਸੀਂ
ਪੈਲਟ ਤਿਆਰ ਕਰੇ ਪਏ ਆ, ਦੇਖੋ। ਇਹ ਹੁਣ ਸ਼ੁੱਕਰਵਾਰ ਨੂੰ, ਕੱਲ੍ਹ ਨੂੰ ਸਮਾਨ ਜਾਣਾ। ਜਦੋਂ ਸਾਡੇ ਕੋਲ 8-10 ਪੈਲਟ ਹੋ ਗਏ, ਫਿਰ ਅਸੀਂ ਗੱਡੀ ਵਾਲੇ ਨੂੰ, ਕੋਰੀਅਰ ਨੂੰ ਫੋਨ ਕਰ ਦਈਦਾ।
ਜੀ, ਜੀ, ਜੀ। ਠੀਕ, ਮੈਂ ਗੱਲ ਹੋਰ ਪੁੱਛਣੀ ਚਾਹੁੰਦਾ ਤਾ, ਜਿਸ ਤਰ੍ਹਾਂ ਜਿਹੜਾ ਤੁਸੀਂ ਆਰਡਰ ਲੈਂਦੇ ਆ, ਜੋ ਵੀ ਕੰਮ ਕਰਦੇ ਆ, ਇਹ ਸਾਰਾ ਇਹ ਤੁਹਾਡਾ ਕੰਮ ਇਟਾਲੀਅਨ ਨਾਲੇ ਚੱਲਦਾ ਜਾਂ ਆਪਣੇ ਲੋਕ ਆ ਉਹਨਾਂ ਨਾਲ ਚੱਲਦਾ?
ਉਹ ਆਪਣਾ ਲੈ ਜਾਂਦਾ ਕੇ। ਇਟਾਲੀਅਨ ਨਾਲ, ਇਟਾਲੀਅਨ ਨਾਲ।
ਇਟਾਲੀਅਨ।
ਫਿਲਹਾਲ ਅਜੇ ਆਪਣੇ ਇੰਡੀਅਨ ਲੋਕ ਨਹੀਂ ਫਸੇ, ਸਿਰਫ ਇਸ ਟਾਈਮ ਇਟਾਲੀਅਨ ਨਾਲ।
ਯਾਨੀ ਕਿ ਬੜੀਆਂ ਬੜੀਆਂ ਫੈਕਟਰੀਆਂ ਜਿਹੜੀਆਂ ਜਰਾਬਾਂ ਵਗੈਰਾ ਦੀਆਂ, ਹੋਰ ਚੀਜ਼ਾਂ ਦੀ ਜਿਹੜੀ ਤੁਸੀਂ ਉਹ ਬਣਾ ਕਰਦੇ ਆ, ਉਹ ਸਾਰੇ ਫਿਲਹਾਲ ਇਟਾਲੀਅਨ ਕੋਲੇ ਆ?
ਜ਼ਿਆਦਾ ਇਟਾਲੀਅਨ।
ਜ਼ਿਆਦਾ ਇਟਾਲੀਅਨ ਹੈ।
ਹਾਂ, ਜ਼ਿਆਦਾ ਇਟਾਲੀਅਨ, ਕਿਉਂਕਿ ਆਲ ਵਰਲਡ ਵੀ ਜਾਂਦੀ ਹੈ। ਸਾਡਾ ਜਿੰਨੇ ਕਹੇ ਬਾਕਰੇ ਸਾਰੇ ਫਰਾਂਸ ਜਾਣੇ ਆ।
ਅੱਛਾ, ਫਰਾਂਸ।
ਸਾਡਾ 99% ਸਾਰਾ ਬਾਹਰ ਦਾ ਕੰਮ ਆ। Canada, America, German, Holland, England ਬਹੁਤ ਜਾਂਦਾ ਹੈ।
ਅੱਛਾ, ਇੰਗਲੈਂਡ ਵੀ ਜਾਂਦਾ।
ਇੰਗਲੈਂਡ ਬਹੁਤ ਜਾਂਦਾ ਸਮਾਨ।
ਇੱਕ ਮੈਂ ਗੱਲ ਹੋਰ ਐ ਯਾਰ ਪੁੱਛਣੀ ਚਾਹੁੰਦਾ, ਜਿੱਦਾਂ ਆਪਾਂ ਕਿਹਾ ਜਾਂਦਾ ਵੀ ਗੋਰੇ ਆ ਜਿਹੜੇ ਹੋਰ ਆ, ਇਹ ਆਪਣੇ ਬੰਦਿਆਂ ਨਾਲ ਥੋੜ੍ਹਾ ਜਿਹਾ ਵਿਤਕਰੇ ਕਰਨ ਲੱਗ ਜਾਂਦੇ ਆ, ਵੀ ਆ ਮੈਂ ਸੁਣਨ ਦੇ ਵਿੱਚ ਆਇਆ ਵੀ ਅਕਸਰ ਕਰਦੇ ਆ, ਹਨਾ। ਤੇ ਜਿੱਕਣ ਜਿਹੜੇ ਇਟਾਲੀਅਨ ਲੋਕ ਆ, ਇਹ ਕੋਈ ਐਂ ਕਰਦੇ ਆ ਵੀ ਇਹ ਇੰਡੀਅਨ ਆ, ਇਹ ਬਰਾਊਨ ਆ ਬੰਦਾ, ਉਹ ਆ ਵੀ ਐਂ ਥੋੜ੍ਹਾ ਬਹੁਤਾ ਕਰਦੇ ਆ ਜਾਂ?
ਥੋੜ੍ਹਾ ਬਹੁਤ ਹੈ, ਇੰਨਾ ਨਹੀਂ ਹੈ, ਜੇ ਤੁਹਾਡੇ ਪਰ ਵੀ ਡਿਪੈਂਡ ਕਰਦਾ ਹੈ।
ਠੀਕ, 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 ਠੀਕ।
ਹਾਂ, ਹੁਣ ਸਾਡੇ ਸਾਰੇ ਇਟਾਲੀਅਨ ਵਾਲੇ ਬੜੀ ਬੜੀ, ਦੇਖ ਲਓ ਚੌਕਾ ਕਿੱਡੀ ਫੈਕਟਰੀ ਆ, ਹੋਰ ਬਹੁਤ ਬੜੀ ਬੜੀਆਂ ਫੈਕਟਰੀਆਂ। ਤੁਸੀਂ ਬੈਠੋ ਨਾ, ਜਾ ਕੇ ਟੇਬਲ ਤੇ ਬੈਠੋ, ਗੱਲਬਾਤ ਕਰੋ, ਕੋਈ ਐਡਾ ਨਹੀਂ, ਕੋਈ ਪਰੇਸ਼ਾਨੀ ਸਾਨੂੰ ਤਾਂ ਨਹੀਂ ਆਈ ਬਈ ਹੁਣ ਤੱਕ।
ਹਾਂ ਹਾਂ, ਉਹੀ ਯਾਨੀ ਕਿ ਚੰਦ ਲੋਕ ਹੁੰਦੇ ਆ ਵਿੱਚ, ਚੰਦ ਨਹੀਂ ਵੀ ਹੁੰਦੇ।
ਨਹੀਂ ਵੀ ਹੁੰਦੇ। ਬਾਕੀ ਆਪਣੇ ਪਰ ਵੀ ਡਿਪੈਂਡ ਕਰਦਾ ਹੈ।
ਨੂੰ ਕੰਮ ਦੀ ਡੀਲ ਤਾਂ ਤੁਹਾਡੇ ਨਾਲ ਸਹੀ ਕਰਦੇ ਆ?
ਕੰਮ ਦੀ ਡੀਲ ਸਹੀ, ਐਨ ਪਰਫੈਕਟ ਕੰਮ ਦੀ ਡੀਲ, ਲਿਖਤੀ ਹੁੰਦਾ ਸਭ ਕੁਝ, ਇਹ ਨਹੀਂ ਹੈ ਬਈ ਜੋ ਲਿਖਤਾ ਉਹੀ ਹੋਣਾ।
ਨਹੀਂ, ਉਹੀ ਗੱਲ ਜਿੱਕਣਾ ਵੀ 35-40 ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ, 35-40 ਸਾਲ ਦੇ ਵਿੱਚ ਜਿੱਦਾਂ ਕੰਮ ਤੋਂ ਇਲਾਵਾ ਹੋਰ ਵੀ ਇਟਾਲੀਅਨ ਦੋਸਤ ਮਿੱਤਰ ਬਣੇ ਵੇ ਹੋਣੇ ਆ ਤੁਹਾਡੇ?
ਬਥੇਰੇ, ਹਾਂਜੀ, ਹਾਂਜੀ।
ਹਾਂ, ਉਹਨਾਂ ਨਾਲ ਤੁਹਾਡਾ ਕਿਸ ਤਰ੍ਹਾਂ ਲੱਗਾ ਵੀ ਪਿਆਰ ਮੁਹੱਬਤ?
ਪਿਆਰ ਬਹੁਤ ਬੜਾ ਵਧੀਆ ਪਿਆਰ ਹੁੰਦਾ, ਹਾਂ। ਮੈਂ ਕਹਿੰਦਾ ਇਟਾਲੀਅਨ ਵਰਗੇ ਤਾਂ ਕਹਿੰਦੇ ਬੰਦੇ ਹੀ ਨਹੀਂ ਹੈ। ਅੱਛਾ। ਇੰਨੇ ਵਧੀਆ ਬੰਦੇ ਇਟਾਲੀਅਨ ਯਾਰ।
ਕਿਉਂਕਿ ਐਂ ਨਾ, ਹੁਣ ਤੂੰ ਆਪ ਸੋਚੋ ਤੁਸੀਂ ਵੀ 35-40 ਸਾਲ ਜਦ ਆਪਾਂ ਉਰੇ ਰਹਿਣਾ, ਹਨਾ, ਕਈ ਬੱਚੇ ਤਾਂ ਜਵਾਨ ਹੋ ਕੇ ਆਪਣੇ ਸਾਹਮਣੇ ਬੜੇ ਬੜੇ ਹੋ ਗਏ, ਠੀਕ ਆ?
30 ਸਾਲ ਦਾ ਮੇਰਾ ਮੁੰਡਾ ਹੋ ਗਿਆ ਜੀ, ਇੱਥੇ ਹੀ ਜੰਮਿਆ।
ਨਹੀਂ, ਇੰਨੀ ਉਮਰ ਲੱਗਦੀ ਤਾਂ ਹੈ ਨਹੀਂ ਤੁਹਾਡੀ।
ਬਸ।
ਇਟਾਲੀਅਨ ਖਾਣਾ ਪੀਣਾ?
ਇਟਾਲੀਅਨ ਖਾਣਾ ਪੀਣਾ, ਤੁਹਾਨੂੰ ਪਤਾ ਇਟਾਲੀਅਨ ਲੋਕ ਵਧੀਆ ਖਾਂਦੇ ਪੀਂਦੇ।
ਹਾਂਜੀ, ਵੀ 30 ਸਾਲ ਦਾ ਬੇਟਾ ਹੋ ਗਿਆ ਤੁਹਾਡਾ।
30 ਸਾਲ ਦਾ ਬੇਟਾ, ਹਾਂ।
Good, very good.
ਤਾਂ ਹੀ ਮੈਂ ਕਹਿ ਰਿਹਾ ਵੀ ਇੰਨੇ ਸਾਲ ਤਾਂ ਇੱਥੇ ਆਏ ਨੂੰ ਹੋ ਗਏ।
ਇੱਕ ਨਾ ਮੈਂ ਗੱਲ ਹੋਰ ਸਾਂਝੀ ਕਰਨੀ ਚਾਹੁੰਦਾ, ਵੈਸੇ ਮੈਂ ਆਪਣੇ ਮੂੰਹ ਕਹੂੰਗਾ, ਹੋ ਸਕਦਾ ਅਗਲਾ ਕਹੇ ਵੀ ਇਹਨੇ ਬਲੌਗ ਬਣਾਉਣ ਦਾ ਮਾਰਾ ਕਹਿੰਦਾ, ਹਨਾ।
ਹਾਂਜੀ, ਹਾਂਜੀ, ਹਾਂਜੀ।
ਜਦੋਂ ਕਈ ਵਾਰ ਗੱਲ ਕਰਦੇ ਆ ਕਿਸੇ ਨਾਲ, ਜਿੱਕਣਾ ਮੈਂ ਹੋਰ ਮੁਲਕਾਂ ਦੇ ਵਿੱਚ ਵੀ ਜਾਨਾ ਰਿਹਾ, ਅਸੀਂ ਦੱਸਦੇ ਵੀ ਮੈਂ ਇਟਲੀ ਤੋਂ ਆਇਆ ਵਾਂ, ਕੋਈ ਬੰਦਾ ਕਹਿੰਦਾ ਜੀ ਇਹ ਇਟਲੀ ਤੋਂ ਆਇਆ ਵਾ, ਹਨਾ।
ਹਾਂਜੀ, ਹਾਂਜੀ।
ਤਾਂ ਉਹ ਬੰਦੇ ਨਾਲ ਥੋੜ੍ਹਾ ਜਿਹਾ ਉਹੀ ਗੱਲ, ਅੱਛਾ ਇਟਲੀ ਤੋਂ, ਫਿਰ ਕਈ ਐਂ ਵੀ ਕਹਿੰਦੇ ਕਈ, ਇਟਲੀ ਤਾਂ ਸੁਣਿਆ ਵੀ ਇੰਡੀਆ ਵਰਗਾ ਹੀ ਆ, ਹਨਾ। ਤੁਸੀਂ ਕਿਆ ਕਹਿਣਾ ਚਾਹੋਗੇ ਵੀ ਇੱਥੇ ਕਿਸ ਤਰ੍ਹਾਂ ਦਾ ਕੰਟਰੀ ਆ ਇਹ?
ਦੇਖੋ ਯਾਰ, ਅਸੀਂ ਇੰਨੀ ਦੇਰ ਦੇ ਰਹਿ ਰਹੇ ਹਾਂ, ਸਾਨੂੰ ਤਾਂ ਵੀ ਕਹੂੰਗੇ ਵੀ ਸਾਨੂੰ ਤਾਂ ਵਧੀਆ ਲੱਗਦਾ ਹੈ।
ਠੀਕ ਹੈ।
ਠੀਕ ਹੈ। ਵੀ ਅਸੀਂ ਕੰਮ ਦੇ ਬੇਸ ਤੇ ਹੋਰ ਕੰਟਰੀਆਂ ਵੀ ਬਥੇਰਿਆਂ 'ਚ ਗਏ ਆ। ਸਾਰਾ ਯੂਰਪ ਦੇਖ ਲਿਆ, ਹੋਰ ਸਾਰੇ ਪਾਸੇ ਦੇਖ ਲਿਆ, ਸਾਰੇ ਪਾਸੇ ਘੁੰਮ ਆਏ। ਜੀ। ਹੁਣ ਕਿਹੜੇ ਕੰਟਰੀ ਦਾ ਨਾਂ ਲੈ ਲਈਏ, ਨਾਂ ਲੈਣਾ ਵੀ ਨਹੀਂ ਚੰਗਾ ਲੱਗਦਾ। ਬਈ ਉਹਨੇ ਦੇ ਹਿਸਾਬ ਨਾਲ ਇਟਲੀ 100 ਦਰਜੇ ਸਾਫ਼ ਸੁਥਰਾ ਹੈ। ਖਾਣ ਪੀਣ ਇੰਨਾ ਵਧੀਆ ਉਰੇ। ਤੁਹਾਨੂੰ ਪਤਾ ਹੀ ਹੈ, ਦੇਖ ਲਿਓ, ਪੜ੍ਹਿਆ ਹੋਣਾ ਤੁਸੀਂ ਵੀ।
ਜੀ, ਜੀ, ਜੀ।
ਵੀ ਬਹੁਤ ਵਧੀਆ ਹੈ ਖਾਣ ਪੀਣ ਨੂੰ, ਸਫਾਈਆਂ ਨੂੰ, ਸਾਰੇ ਪਾਸੇ ਨੂੰ।
ਵਧੀਆ।
ਕਾਨੂੰਨ ਵੀ।
ਕਾਨੂੰਨ ਵੀ। ਬਾਕੀ ਜੇ ਹੁਣ ਤੁਸੀਂ ਗੱਲਾਂ ਸੁਣ ਕੇ ਹੀ ਕਹੀ ਜਾਣਾ ਵੀ ਇਟਲੀ ਤਾਂ ਇੰਡੀਆ ਵਰਗਾ ਹੀ, ਉੱਥੇ ਬੈਠੇ ਕਹੀ ਜਾਓਗੇ ਇੰਡੀਆ ਵਰਗਾ ਹੀ ਆ, ਬਈ ਫੇਰ ਨਹੀਂ। ਆਓ ਉਰੇ ਦੇਖੋ ਯਾਰ, ਇੱਕ ਵਾਰੀ ਆਓ, ਆ ਕੇ ਤੁਸੀਂ ਦੇਖੋ।
ਆਹ ਮੈਂ ਤੇਰੀ ਗੱਲ ਨੋਟ ਕਰੀ ਤੁਹਾਡੀ ਵੀ ਹਾਂ, ਜੇ ਤੁਹਾਨੂੰ ਕਿਸੇ ਕੰਟਰੀ ਬਾਰੇ ਜਾਣਨਾ, ਉਸ ਕੰਟਰੀ ਪਹਿਲਾਂ ਜਾਓ, ਉੱਥੇ ਰਹੋ, ਉੱਥੇ ਦੇਖੋ, ਹਫ਼ਤਾ 10 ਦਿਨ ਘੁੰਮੋ ਫਿਰੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਉਹ ਕੰਟਰੀ ਆ, ਉਹ ਕੰਟਰੀ ਦੇ ਲੋਕ ਕਿਸ ਤਰ੍ਹਾਂ ਦੇ।
ਵੀ ਕਿੱਦਾਂ ਦੇ, ਹਾਂ, ਬਿਲਕੁਲ, ਬਿਲਕੁਲ।
ਕਿਉਂਕਿ ਆਪਾਂ ਕਿਸੇ ਹੋਰ ਕੰਟਰੀ 'ਚ ਬੈਠ ਕੇ ਕਹੀ ਜਾਣਾ, ਠੀਕ ਹੈ, ਵੀ ਲੈ ਜਦ ਤੱਕ ਦੇਖਦੇ,
ਜਦ ਤੱਕ ਦੇਖਦੇ ਹੀ ਨਹੀਂ ਯਾਰ, ਅਸੀਂ ਹੁਣ ਮੈਂ ਬਥੇਰੇ ਕੰਟਰੀਆਂ ਗਿਆ, ਦੇਖੀਆਂ ਚੀਜ਼ਾਂ ਉੱਥੇ। ਠੀਕ ਆ, ਕੋਈ ਚੰਗੀਆਂ ਵੀ ਆ, ਕੁਛ ਮਾੜੀਆਂ ਵੀ ਆ, ਪਰ ਜਦ ਤੱਕ ਆਪਾਂ ਦੇਖਦੇ ਨਹੀਂ ਹੈ, ਜਾਉਂਗੇ ਨਹੀਂ, ਕਿੱਦਾਂ ਕਹਿ ਦੂੰਗੇ ਉੱਥੇ ਜੀ ਵੀ ਉੱਥੇ ਇਹ ਕੁਛ ਆ। ਸਾਡੇ ਬਥੇਰੇ ਇੰਡੀਆ ਤੋਂ ਯਾਰ ਰਿਸ਼ਤੇਦਾਰ ਆਉਂਦੇ ਆ, ਯਾਰ ਦੋਸਤ ਆਉਂਦੇ ਆ।
ਆਜੋ ਆਪਾਂ ਚੱਲਦੇ ਫਿਰਦੇ ਗੱਲ ਕਰਦੇ ਆਂ।
ਆਜੋ।
ਤੇ ਇੱਕ ਦੋ ਗੱਲਾਂ ਮੈਂ ਹੋਰ ਪੁੱਛਣੀਆਂ ਚਾਹੁੰਦਾ।
ਆਹ ਸਾਡੇ ਦੇਖੋ ਜੀ ਗੋਡਾਊਨ, ਇੱਥੇ ਜਰਾਬਾਂ ਇਦਾਂ ਸਾਨੂੰ ਆਈ ਜਾਂਦੀਆਂ, ਦੇਖੋ ਭਰਿਆ ਪਿਆ ਸਾਰਾ।
ਅੱਛਾ, ਆਹ ਵਾਲਾ ਗੋਡਾਊਨ ਹੈ ਨਾ?
ਆਹ ਮਾਲ ਇੱਥੇ ਆਈ ਜਾਂਦਾ।
ਇਹ ਯਾਨੀ ਕਿ ਕੱਚਾ ਮਾਲ ਟਾਈਪ ਕਹਿ ਲਓ।
ਕੱਚਾ ਮਾਲ, ਕੱਚਾ ਮਾਲ, ਹਾਂ।
ਅੱਛਾ, ਉਹ ਮਾਲ ਤੁਹਾਡਾ ਇੱਥੇ ਇਕੱਠਾ ਹੋਇਆ ਵਾ।
ਇਹ ਸਾਰਾ ਇੱਥੇ ਇਕੱਠਾ ਹੋਈ ਜਾਣਾ। ਜਿਉਂ ਜਿਉਂ ਆਰਡਰ ਆਈ ਜਾਣਾ, ਅਸੀਂ ਉਦੋਂ ਤਾਂ ਸਮਾਨ ਲਈ ਜਾਣਾ, ਪਿੱਛੇ ਧੋਣ ਖਾਤਰ ਚੱਲ ਜਾਣਾ, ਧੋ ਕੇ ਉਹ ਜਿਹੜੀ ਤੁਹਾਨੂੰ ਪਹਿਲਾਂ ਮਸ਼ੀਨ ਦਿਖਾਈ ਹੈ ਪ੍ਰੈਸ ਵਾਲੀ, ਉੱਥੇ ਚੱਲ ਜਾਣਾ।
ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ। ਇੱਥੇ ਨਾ ਹਜੇ ਵੀ ਜਿੱਕਣਾ ਆਂਦੇ ਆ, ਇੱਥੇ ਨਵੇਂ ਬੰਦੇ ਆਈ ਜਾਂਦੇ। ਹੁਣ ਮੈਂ ਪਿੱਛੇ ਜਿਹੇ ਸੁਣਿਆ ਸੀਗਾ ਵੀ ਇਟਲੀ ਹੋਰ ਬੰਦਿਆਂ ਨੂੰ ਬੁਲਾ ਰਿਹਾ, ਹਾਂ, ਫਲੂਸੀ ਖੁੱਲ੍ਹੀ ਆ, ਵੀ ਇੱਥੇ ਤਾਂ ਕਾਨੂੰਨ ਖੁੱਲ੍ਹਿਆ, ਲੋਕ ਆ ਰਹੇ ਆ। ਜਿਹੜੇ ਨਵੇਂ ਲੋਕ ਆਂਦੇ ਆ, ਕਿਆ ਉਹ ਛੇਤੀ ਸੈੱਟ ਹੋ ਜਾਂਦੇ ਆ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਔਖੀ ਹੁੰਦੀ ਆ, ਕਿਆ ਕਰਨਾ ਚਾਹੀਦਾ? ਬੋਲੀ ਤੈਨੂੰ ਪਤਾ, ਲੈਂਗੁਏਜ ਤਾਂ ਬਿਲਕੁਲ ਨਹੀਂ ਆਂਦੀ ਹੁੰਦੀ, ਇੰਗਲਿਸ਼ ਤਾਂ ਬਿਲਕੁਲ ਡਿਫਰੈਂਟ ਆ। ਹਾਂ, ਉਹਦੇ ਬਾਰੇ ਦੱਸ ਸਕਦੇ ਆ ਕੁਛ?
ਦੇਖੋ ਜੀ, ਜਿਹੜਾ ਇਟਲੀ ਵਿੱਚ ਇੱਕ ਵਾਰੀ ਬੰਦਾ ਆ ਗਿਆ, ਸਟਰਗਲ ਤਾਂ ਕਰਨੀ ਪੈਣੀ ਇੱਥੇ, ਕਿਉਂਕਿ ਤੁਹਾਡਾ ਇੰਡੀਆ ਹੋਰ ਕੰਟਰੀ, ਇੱਥੇ ਤੁਸੀਂ ਆਏ, ਜਮਾਂ ਹੀ ਵੱਖਰੀ ਚੀਜ਼ ਹੈ ਇਹ। ਠੀਕ ਹੈ ਜੀ, ਬੋਲੀ ਤੁਹਾਨੂੰ ਆਪ ਸਿੱਖਣੀ ਪੈਣੀ ਹੈ। ਇਹ ਤੁਹਾਡੀ ਨਹੀਂ ਹੈ ਵੀ ਤੁਹਾਨੂੰ ਕੋਈ ਤੁਸੀਂ ਖਰੀਦ ਲੂੰਗੇ ਕਿਤੇ ਤੇ ਕੁਛ ਕਰ ਲੂੰਗੇ, ਤੁਹਾਨੂੰ ਸਿੱਖਣੀ ਪੈਣੀ ਹੈ, ਤੁਹਾਨੂੰ ਇਹਦੇ ਵਿੱਚ ਨੂੰ ਵਿਚਰਨਾ ਪੈਣਾ। ਪਰ ਇੱਕ ਗੱਲ ਹੈ ਕਿ ਜਿਹੜਾ ਬੰਦਾ ਇਟਲੀ ਵਿੱਚ ਆ ਗਿਆ, ਉਹ ਨਾ ਕਦੇ ਕਿਤੇ ਵਾਪਸ ਗਿਆ, ਇਟਲੀ ਜੋਗਾ ਹੀ ਰਹਿ ਜਾਂਦਾ, ਕਿਉਂਕਿ ਬਹੁਤ ਵਧੀਆ ਕੰਟਰੀ ਆ, ਪੇਪਰ ਵੀ ਬਣ ਜਾਂਦੇ ਆ, ਖਰਚੇ ਫਰਚੇ ਨੂੰ ਵੀ ਠੀਕ ਆ, ਵਧੀਆ ਬੰਦਿਆਂ ਦਾ ਗੁਜ਼ਾਰਾ ਹੁੰਦਾ ਹੈ। ਕੋਈ ਬੰਦਾ ਹੁਣ ਤੱਕ ਮੈਂ ਨਹੀਂ ਕੋਈ ਸੁਣਿਆ ਹੈਗਾ ਵੀ ਜੀ ਉਹਦੇ ਪੇਪਰ ਨਹੀਂ ਬਣੇ, ਜੀ ਉਹ ਤੇ ਚੱਲ ਗਿਆ। ਚਾਹੇ ਕੋਈ 2 ਸਾਲ ਵੀ ਲੱਗੇ, ਕਿਸੇ ਨੂੰ 5 ਸਾਲ ਲੱਗੇ, ਪਰ ਬੰਦਾ ਸੈੱਟ ਹੋ ਜਾਂਦਾ ਹੈ। ਕੋਈ ਪ੍ਰੋਬਲਮ ਵਾਲੀ ਐਡੀ ਗੱਲ ਨਹੀਂ ਹੈਗੀ। ਹਾਂ, ਇੱਕ ਗੱਲ ਹੈਗੀ ਥੋੜ੍ਹੀ ਜਿਹੀ ਬੋਲੀ ਦੀ। ਬੋਲੀ ਬੰਦੇ ਨੂੰ ਆਪ ਸਿੱਖਣੀ ਪੈਣੀ, ਜਦੋਂ ਉਹਨੂੰ ਬੋਲੀ ਆ ਗਈ, ਤੁਸੀਂ ਕਿਤੇ ਵੀ ਕੰਮ ਕਰ ਸਕਦੇ ਹੋ।
ਕਹਿਣ ਦਾ ਮਤਲਬ ਵੀ ਥੋੜ੍ਹੀ ਜਿਹੀ ਹਿੰਮਤ ਆਪ ਕਰੋ। ਜੇ ਕਿਸੇ ਕੰਟਰੀ 'ਚ ਰਹਿਣਾ, ਜਿੱਕਣ ਹੁਣ ਆਪਾਂ ਜਰਮਨ ਜਾਂਦੇ ਆ ਜਾਂ ਹੋਰ ਪਾਸੇ ਜਾਂਦੇ ਆ, ਫਰਾਂਸ ਜਾਂਦੇ ਆ, ਤਾਂ ਆਪਾਂ ਨੂੰ ਲੈਂਗੁਏਜ ਖੁਦ ਸਿੱਖਣੀ ਪੈਂਦੀ ਹੈ।
ਸਿੱਖਣੀ ਪੈਣੀ ਹੈ।
ਠੀਕ ਹੈ ਨਾ, ਲੈਂਗੁਏਜ ਸਿੱਖੂਗੇ, ਓਪਰਚੁਨਿਟੀ ਵਧ ਜਾਂਦੀ ਹੈ।
ਤੁਸੀਂ ਕਿਤੇ ਵੀ ਕੰਮ ਕਰ ਸਕਦੇ ਜਾ ਕੇ।
ਡਰਾਈਵਿੰਗ ਲਾਇਸੈਂਸ ਕਰ ਸਕਦੇ ਆ, ਹੋਰ ਕੁਝ ਕੰਮ ਕਰ ਹਾਂ, ਸਾਰਾ ਕੁਝ ਬੋਲੀ ਨਾਲ।
ਸਾਰਾ ਕੁਝ ਬੋਲੀ ਨਾਲ ਹੈ। ਲਾਇਸੈਂਸ ਹੋਊਗਾ, ਉਹ ਲਾਇਸੈਂਸ ਬੋਲੀ ਨਾਲ। ਲਾਇਸੈਂਸ ਹੋਊਗਾ, ਅੱਜ ਤੁਹਾਨੂੰ ਕੰਮ ਉਰੇ ਛੁੱਟਦਾ, ਇਸ ਤੋਂ ਵਧੀਆ ਕੰਮ ਹੋਰ ਜਗ੍ਹਾ ਮਿਲਦਾ ਤੇ ਉੱਥੇ ਵੀ ਜਾ ਸਕਦੇ ਆ।
ਇੱਕ ਪੇਪਰਾਂ ਦੀ ਬਹੁਤ ਨੇ, ਪੇਪਰ ਬਣ ਜਾਂਦੇ ਆ ਇਸ ਕੰਟਰੀ 'ਚ।
ਪੇਪਰ ਆਹ ਤਾਂ
ਕਿਉਂਕਿ ਮੈਂ ਇੰਗਲੈਂਡ 'ਚ ਦੇਖਿਆ, ਕਈ ਵਿਚਾਰਿਆਂ ਨੂੰ 20-20 ਸਾਲ ਹੋ ਗਏ ਆਪਣੇ ਬੰਦਿਆਂ ਨੂੰ ਬੈਠੇ।
ਮੈਂ ਕਿਹਾ ਆਹ ਤਾਂ ਗੱਲ ਨੂੰ ਇਟਲੀ ਸਭ ਨੂੰ ਸਾਂਭਦਾ ਬਈ।
ਹਾਂ, ਦੇਖ ਲਓ। ਫਿਰ ਦੂਜੀ ਗੱਲ ਇਹ ਆ ਵੀ ਇਟਲੀ ਯੂਰਪ ਦਾ ਇੱਕ ਵਧੀਆ ਕੰਟਰੀ ਆ। ਇੱਥੇ ਦੇ ਪੇਪਰ ਬਣਨੇ, ਤੁਸੀਂ ਯੂਰਪ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਸਕਦੇ। ਦੇਖੋ, 20-25 ਕੰਟਰੀਆਂ ਆ, ਹਨਾ?
ਬਿਲਕੁਲ, ਬਿਲਕੁਲ।
20-25 ਕੰਟਰੀਆਂ 'ਚ ਆਪਾਂ ਕਿਤੇ ਵੀ ਜਾ ਸਕਦੇ ਯੂਰਪ ਵਾਲੇ।
ਜਿੱਥੇ ਮਰਜ਼ੀ, ਜਹਾਂ ਜਿੱਥੇ ਕੰਮ ਵੀ ਕਰ ਸਕਦੇ ਆ ਹੁਣ ਤਾਂ।
ਕੰਮ ਵੀ
ਖੁੱਲ੍ਹ ਹੋ ਗਈ, ਇਹ ਵੀ ਖੁੱਲ੍ਹ ਹੋ ਗਈ ਹੁਣ ਤਾਂ। ਪਹਿਲਾਂ ਚਲੋ ਐਂ ਤਾਂ ਵੀ ਘੁੰਮਣੇ ਚੱਲ ਜਾਣ, ਹੁਣ ਤਾਂ ਤੁਸੀਂ ਕੰਮ ਵੀ ਕਰ ਸਕਦੇ ਜਾ ਕੇ।
ਗੱਲ ਹੋਰ ਮੈਂ ਪੁੱਛਣੀ ਚਾਹੂੰਗਾ, ਪਹਿਲਾਂ ਤਾਂ ਤੁਹਾਡੀ ਉਰੇ, ਜੇ ਤਾਂ ਤੁਸੀਂ ਸ਼ਿਫਟਾਂ ਲਾਉਂਦੇ ਆ, ਉਰੇ ਵੀ ਸ਼ਿਫਟ ਚੱਲਦੀ ਆ ਜਾਂ ਥੋੜਾ ਜਨਰਲ ਡਿਊਟੀ ਲਾਉਂਦੇ ਆ ਤੁਸੀਂ?
ਕਈ ਵਾਰ ਕੰਮ ਤੇ ਡਿਪੈਂਡ ਆ। ਜੀ। ਕੰਮ ਜ਼ਿਆਦਾ ਫਿਰ ਅਸੀਂ ਸ਼ਿਫਟਾਂ ਵੀ ਲਾ ਲੈਂਦੇ ਆ। ਨਹੀਂ, ਸਵੇਰ 7 ਵਜੇ ਸਟਾਰਟ ਕਰਦੇ ਅਸੀਂ। ਜੀ। 9 ਘੰਟੇ ਕੰਮ ਕਰਦੇ ਪੱਕਾ।
8-9 ਘੰਟੇ ਦਾ ਕੰਮ।
ਹਾਂ, 8-9 ਘੰਟੇ ਦਾ ਕੰਮ ਆ।
ਉਹ ਜੇ ਉਹ ਗੱਲ ਕਰੀਏ, ਕਿੰਨਾ ਕੁ ਕੰਮ ਕੱਢ ਦਿੰਦੇ ਆ ਤੁਸੀਂ ਵੈਸੇ 8 ਘੰਟੇ ਦੇ ਵਿੱਚ?
ਅਸੀਂ 8 ਘੰਟੇ ਵਿੱਚ 8 ਤੋਂ ਲੈ ਕੇ 10,000 ਪੇਅਰ ਅਸੀਂ ਡੇਲੀ ਪ੍ਰੈਸ ਪੈਕਿੰਗ ਹੁੰਦੀ ਸੀ।
8-10 ਹਜ਼ਾਰ ਪੇਅਰ?
ਪੇਅਰ, ਹਾਂ, ਡੇਲੀ।
ਡੇਲੀ ਪ੍ਰੈਸ ਕਰ ਦਿੰਦੇ ਆ?
ਹਾਂ, ਪ੍ਰੈਸ ਕਰਕੇ ਪੈਕਿੰਗ।
ਪੈਕ ਕਰਕੇ ਕੰਪਲੀਟ ਕਰਕੇ ਭੇਜ।
ਕੰਪਲੀਟ। ਉਹ ਜਿੰਨੀ ਪ੍ਰੈਸ ਹੋਣੀ ਹੈ, ਉਨੀ ਸ਼ਾਮ ਨੂੰ ਅਸੀਂ ਇੱਧਰ ਕੰਪਲੀਟ ਕਰਨਾ ਕੰਮ, ਜਿੰਨਾ ਉੱਧਰ।
ਤੇ ਯਾਨੀ ਪੰਜੇ ਦਿਨ ਕਹੇ, 5 ਦਿਨ, 7 ਦਿਨ, ਕਿੰਨੇ ਦਿਨ ਕੰਮ ਕਰਦੇ?
ਸ਼ਨੀਵਾਰ 4 ਘੰਟੇ।
ਅੱਛਾ, ਮੰਡੇ ਟੂ ਫਰਾਈਡੇ ਫੁੱਲ?
ਹਾਂ।
ਸੈਟਰਡੇ 4 ਘੰਟੇ।
4 ਘੰਟੇ, ਉਹ ਵੀ ਕੰਪਲਸਰੀ ਹੈ, ਕਿਸੇ ਨਾਲ ਛੁੱਟੀ ਜਿੱਕਣਾ ਬੀਬੀਆਂ ਨੇ ਕਿਤੇ ਜਾਣਾ ਹੁੰਦਾ ਹੈ।
ਹਾਂ, ਹਾਂ, ਹਾਂ।
ਕੋਈ ਕੰਪਲਸਰੀ ਨਹੀਂ, ਬੰਦਾ ਜਾ ਸਕਦਾ।
ਠੀਕ, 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 ਠੀਕ ਜੀ। ਬਾਕੀ ਉਹੀ ਗੱਲ ਵੀ ਕਹਿਣਾ ਫੇਸ ਤੇ ਨਾਲ ਕਹਿੰਦੇ ਉਰੇ ਫੇਸ ਤੇ ਆਉਂਦੇ ਆ।
ਹਾਂ, ਫੇਸ ਤੇ।
ਛੁੱਟੀਆਂ ਵੀ ਆਉਂਦੀਆਂ।
ਛੁੱਟੀਆਂ ਵੀ ਆਉਂਦੀਆਂ, ਅਗਸਤ ਵੀ ਛੁੱਟੀਆਂ ਆਉਣੀਆਂ ਹੁਣ ਤੇ।
ਅੱਛਾ, ਫਿਰ ਤੁਹਾਡੀ ਫੈਕਟਰੀ ਬੰਦ ਰਹੂਗੀ?
ਫਿਰ ਬੰਦ ਰਹਿਣੀ ਆ।
ਅੱਛਾ ਪਾਲ ਭਾਈ, ਇੱਕ ਗੱਲ ਮੈਂ ਦੇਖ ਰਿਹਾ ਤਕਰੀਬਨ ਵੀ ਜਿੰਨੇ ਵੀ ਤੁਹਾਡੇ ਕੋਲ ਕੰਮ ਕਰ ਰਹੇ ਆ ਬੰਦੇ, ਹਾਂਜੀ, ਜਾਂ ਲੇਡੀਜ਼ ਜਾਂ ਜੈਂਟਸ, ਤਕਰੀਬਨ ਆਪਣੇ, ਮੈਨੂੰ ਆਪਣੇ ਇੰਡੀਅਨ ਜਾਂ ਪੰਜਾਬੀ ਇੰਡੀਅਨ ਲੱਗ ਰਹੇ ਆ।
ਹਾਂਜੀ।
ਤੁਹਾਡੇ ਕੋਲ ਕਿੰਨੇ ਬੰਦੇ ਟੋਟਲ ਕੰਮ ਕਰਦੇ ਆ?
ਸਾਡੇ ਕੋਲ 12 ਬੰਦੇ ਕੰਮ ਕਰਦੇ ਟੋਟਲ।
ਅੱਛਾ, ਟੋਟਲ 12 ਬੰਦੇ।
12 ਬੰਦੇ, ਹਾਂ, ਦੋ ਇਟਾਲੀਅਨ ਜਨਾਨੀਆਂ। ਅੱਛਾ। ਦੋ, ਬਾਕੀ ਸਾਰੇ ਆਪਣੇ ਇੰਡੀਅਨ।
ਆਪਣੇ ਇੰਡੀਅਨ ਰੱਖੇ ਹੋਏ।
ਇੰਡੀਅਨ ਬੰਦਿਆਂ ਨੂੰ ਆਪਣੇ ਨੂੰ ਕੰਮ ਦਿਓ ਯਾਰ, ਵਿਚਾਰੇ ਕਿੱਥੇ ਹੋਰ ਪਾਸੇ ਜਾਉਂਗੇ।
ਹਾਂ, ਹਾਂ, ਹਾਂ।
ਆਹ ਹੁਣ ਜਿੱਕਣਾ ਲੇਡੀਜ਼ ਆ, ਕਿਸੇ ਕੋਲ ਲਾਇਸੈਂਸ ਨਹੀਂ ਹੈ।
ਠੀਕ, ਠੀਕ, ਠੀਕ।
ਹਾਂ, ਸਾਡੇ ਨੇੜੇ ਹੀ ਰਹਿੰਦੀ ਇੱਥੇ, ਪੈਦਲ ਹੀ ਆ ਜਾਂਦੀਆਂ।
ਠੀਕ ਆ।
ਠੀਕ ਆ।
ਹਾਂ, ਹਾਂ।
ਵਧੀਆ ਆਪਣੇ ਬੰਦੇ ਯਾਰ।
ਆਹ ਵੀ ਯਾਨੀ ਕਿ ਜੇ ਕੰਮ ਦੇਣਾ ਹੈ, ਜਿੱਦਾਂ ਇੱਧਰ ਬੀਬੀਆਂ ਕੰਮ ਲੱਗੀਆਂ, ਹੋਰ ਸਾਰੇ ਕੰਮ ਲੱਗੇ ਹੋਏ ਆ, ਵੀ ਆਪਣੇ ਇੰਡੀਅਨ ਬੰਦੇ ਕੰਮ।
ਆਪਣੇ ਇੰਡੀਅਨ ਬੰਦਿਆਂ ਨੂੰ।
ਹਾਂ, ਆਹ ਵਧੀਆ ਗੱਲ ਆ ਨਾ।
ਵਧੀਆ ਗੱਲ, ਸਹੀ ਗੱਲ।
ਹਾਂ, ਭਈ ਪੰਜਾਬੀ ਨੂੰ ਕੰਮ ਦਿਓ।
ਪੰਜਾਬੀ ਨਾਲ। ਨਾਲੇ ਸਾਰੇ ਸਾਡੇ ਗੁਆਂਢੀ ਆ ਯਾਰ, ਕੋਈ ਸਾਡੇ ਫਤਿਹਗੜ੍ਹ ਸਾਹਿਬ ਦਾ, ਕੋਈ ਜਲੰਧਰ ਦਾ ਹੈ, ਕੋਈ ਰੋਪੜ ਦਾ ਹੈ, ਸਾਰੇ ਆਪਣੇ ਏਰੀਏ ਦੇ ਹੀ ਆ।
ਸਾਰਾ ਪੰਜਾਬ ਆਪਣਾ ਹੀ ਆ ਕਹਾਣਾ।
ਸਾਰਾ ਪੰਜਾਬ ਤਾਂ ਹੈ ਤਾਂ ਆਪਣਾ ਹੀ ਆ, ਪਰ ਫੇਰ ਸਾਡੇ ਜਮਾਂ ਹੀ ਨੇੜੇ ਦੇ ਆ।
ਬਿਲਕੁਲ, ਬਿਲਕੁਲ।
ਸਾਡੇ ਕੋਲ ਹਰਿਆਣੇ ਵਾਲੇ ਵੀ ਹੈਗੇ ਆ ਤਾਂ।
ਅੱਛਾ, ਹਰਿਆਣੇ ਦੇ।
ਹਰਿਆਣੇ ਦੇ ਵੀ ਹੈਗੇ ਬੰਦੇ।
Very good, very.
ਜਿਹੜਾ ਆ ਗਿਆ ਆਪਣੇ ਇੰਡੀਆ ਨਾ।
ਲੜਕੀ ਹੱਸ ਰਹੀ, ਮੈਨੂੰ ਲੱਗਦਾ ਇਹ ਹਰਿਆਣੇ ਦੀ ਲੱਗਦੀ।
ਇਹ ਹਰਿਆਣੇ ਦੀ ਦੇਖ ਲਾ। ਹਾਂ।
ਹਾਂ ਜੀ, ਕਿੱਥੋਂ ਆ ਤੁਸੀਂ? ਹਰਿਆਣਾ ਤੋਂ। ਹਰਿਆਣਾ ਤੋਂ ਆਏ ਲੜਕੀ। ਸੋ ਆਪਣੇ ਬੰਦੇ ਇੱਧਰ ਕੰਮ ਕਰ ਰਹੇ ਆ, ਮੈਂ ਕਿਹਾ ਇਹਨਾਂ ਨਾਲ ਗੱਲ ਕਰਦੇ ਆ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਕਿਆ ਨਾਮ ਭਾਈ ਤੁਹਾਡਾ?
ਸ਼ਰਨਜੀਤ ਸਿੰਘ ਜੀ।
ਸ਼ਰਨਜੀਤ ਸਿੰਘ ਜੀ।
ਹਾਂਜੀ।
ਕਿੱਥੋਂ ਭਾਜੀ ਆਪਾਂ ਪੰਜਾਬ ਤੋਂ?
ਆਪਾਂ ਰੋਪੜ ਤੋਂ ਜੀ।
ਲੈ ਰੋਪੜੇ, ਸਾਰੇ ਰੋਪੜ ਇਕੱਠਾ ਕਰਿਆ ਹੋਇਆ।
ਹਾਂਜੀ, ਹਾਂਜੀ।
ਵਧੀਆ, ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ ਨੂੰ?
ਇੱਥੇ ਸਾਲ ਹੋ ਗਿਆ ਜੀ।
ਵਧੀਆ ਕੰਮ?
ਐਨ ਵਧੀਆ ਜੀ।
ਬੰਦਾ ਤੰਗ ਤਾਂ ਨਹੀਂ ਕਰਦਾ?
ਨਹੀਂ, ਨਹੀਂ, ਆਪਣੇ ਬੰਦੇ ਆ ਜੀ।
ਨਹੀਂ, ਕੰਮ ਮਤਲਬ ਕਿੱਦਾਂ, ਸੌਖਾ ਹੈ, ਔਖਾ ਹੈ?
ਠੀਕ ਹੈ ਜੀ, ਈਜ਼ੀ ਹੈ ਜੀ, ਆਰਾਮ ਨਾਲ ਹੋ ਜਾਂਦਾ ਜੀ।
ਅੱਛਾ, ਆਰਾਮ ਨਾਲ ਹੋ ਜਾਂਦਾ ਹੈ ਨਾ?
ਹਾਂ ਜੀ।
ਯਾਨੀ ਜਿੱਕਣਾ ਤੁਸੀਂ ਲੱਗੇ ਹੋਏ ਆ, 8 ਘੰਟੇ ਤੁਸੀਂ ਕਹਿੰਦੇ ਕੰਮ ਕਰਦੇ, 8-9 ਘੰਟੇ, ਇਹ ਥੱਕਦੇ ਨਹੀਂ ਹੈਗੇ?
ਹਾਂਜੀ। ਨਹੀਂ, ਨਹੀਂ ਜੀ।
ਬ੍ਰੇਕ ਹੁੰਦੀ ਹੋਣੀ ਇਹਦੇ ਵਿੱਚ ਨੂੰ?
ਬ੍ਰੇਕ ਹੁੰਦੀ ਹੈ ਜੀ।
ਅੱਛਾ, ਬ੍ਰੇਕ।
ਹਾਂਜੀ।
ਹਾਂ।
ਚਾਹ ਕਾਫੀ ਪੀਣੀ, ਕਾਫੀ ਬ੍ਰੇਕ ਵੀ ਹੁੰਦੀ ਹੈ, ਫਿਰ ਉਹਦੇ ਬਾਅਦ ਲੰਚ ਦਾ ਪੌਜਾ ਵੀ ਹੁੰਦਾ ਹੈ, ਅੱਧੇ ਘੰਟੇ ਦਾ, ਉਹ ਆਪਣਾ ਜੋ ਮਰਜ਼ੀ ਕਰੋ, ਰੈਸਟ ਕਰੋ, ਕੁਛ ਕਰੋ ਜੀ।
ਠੀਕ, ਠੀਕ, Okay, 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 okay. ਖੁਸ਼ ਆ ਯਾਨੀ ਕਿ ਇੱਥੇ ਆ ਕੇ?
ਐਨ ਵਧੀਆ ਜੀ, ਪੂਰਾ ਉਹਦਾ ਸਾਥ ਦਿੰਦੇ ਆ ਜੀ।
<laughs> Thank you ਤੁਹਾਡਾ ਗੱਲ ਕਰਨ ਨਾਲ, ਠੀਕ ਹੈ।
ਓਕੇ।
ਇੱਧਰ ਨਾ ਬੀਬੀਆਂ ਵੀ ਕੰਮ ਕਰਨ ਲੱਗੀਆਂ ਪੈਕਿੰਗ, ਇਹਨਾਂ ਨਾਲ ਵੀ ਗੱਲ ਕਰਦੇ ਆ। ਨਮਸਕਾਰ ਜੀ, ਸਤਿ ਸ੍ਰੀ ਅਕਾਲ।
नमस्कार जी, नमस्कार, सत श्री अकाल।
आप कहाँ से? ਨਾ, ਪਹਿਲਾਂ ਪੰਜਾਬੀ ਦੇ।
नहीं, पंजाबी मुझे नहीं आती।
ਪੰਜਾਬੀ ਨਹੀਂ ਆਂਦੀ?
नहीं।
ਕਿੱਥੋਂ ਰਹਿਣ ਵਾਲੇ ਆ?
हरियाणा की हूँ मैं, चरखी दादरी।
हरियाणा की?
जी।
ਉਹ ਪੰਜਾਬੀ ਸਮਝ ਲੈਂਦੇ ਆ ਨਾ?
वैसे हाँ, थोड़ी थोड़ी, अंकल जी के साथ काम करती हूँ, थोड़ा समझ आ जाता है।
Okay, okay, okay. ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
यहाँ पे मुझे 1 साल हो गया।
एक साल?
जी।
कैसा लग रहा काम?
बहुत अच्छा है काम।
पूरा यानी समझ आता है काम कैसे करना है, कैसे नहीं, है ना?
जी, बिल्कुल।
बिल्कुल, बिल्कुल। 8 घंटे काम करते हो कहते?
जी।
हरियाणा में कहाँ से?
हरियाणा में चरखी दादरी।
जगाधरी से? जगाधरी?
विलेज।
हाँ।
विलेज रानीला।
अच्छा।
जी।
Okay, okay, okay. और कुछ कहना चाहेंगे ऑडियंस से?
हाँ, ये कहना चाहूँ भाई, क्या नाम, मालिक बहुत अच्छे हैं ये।
हाँ।
भाई, I am fully satisfied.
अच्छा, पूरे आप खुश हैं यहाँ से?
बिल्कुल।
हरियाणा से और लोग भी हैं इधर?
हरियाणा की यहाँ पे पहले काम करके जा चुकी।
यहाँ से?
जी, जी।
हाँ।
ये हरियाणा वाले को बहुत पसंद करते हैं।
अच्छा।
जी, प्यार भी इतना ही करे हैं फिर।
Okay, okay.
बहुत ज्यादा।
ठीक, ठीक, ठीक।
हाँ।
नहीं, हरियाणा के लोग बहुत हैं यहाँ इटली में, बहुत लोग हैं।
मालिकों को देख के अच्छे हैं भाई, और इतना मालिक है नहीं। मैं शुरू में यहाँ पे लगी, मेरा सीधा 5 साल का कॉन्ट्रैक्ट किया था इन्होंने।
ओके। नहीं, हरियाणा के और लोग भी हैं यहाँ पे, ज्यादा लोग हैं, पंजाबी तो बहुत ज्यादा, हरियाणा के लोग भी बहुत हैं इधर।
जी, जी, हरियाणा के हैं।
हाँ, ओके।
और?
ठीक, ठीक, ठीक। Thank you जी।
हाँ, मोस्ट welcome जी। लो जी, अपनी संभालो ये।
ਲਓ ਜੀ, ਹਰਿਆਣੇ ਦੀ ਲੜਕੀ ਸੀਗੀ, ਬਹੁਤ ਖੁੱਲ੍ਹ ਕੇ ਗੱਲਾਂ ਕਰ ਰਹੇ, ਬਹੁਤ ਵਧੀਆ ਲੱਗਿਆ ਉਹਨਾਂ ਨਾਲ ਗੱਲਾਂ ਕਰਕੇ। ਸੋ ਪਾਲ ਬਾਈ, ਤੁਸੀਂ ਇੱਥੇ ਸਾਰਾ ਇਕੱਲਾ ਹੀ ਸਾਂਭਦੇ ਆ? ਤੁਹਾਡੇ ਜਿੱਕਣ ਤੁਸੀਂ ਦੱਸਿਆ ਬੱਚਾ, ਬੇਟੇ?
ਹਾਂ, ਮੇਰਾ ਲੜਕਾ ਬੜਾ ਮੇਰੇ ਨਾਲ ਆ।
ਹਾਂ, ਹਾਂ।
ਹਾਂ, ਉਹੀ ਕਰਦਾ ਸਾਰਾ। ਮੈਂ ਕੰਮ ਸਾਂਭਦਾ, ਹਾਂ। ਉਹ ਬਾਕੀ ਸਾਰੇ ਦਫ਼ਤਰ ਦੁਫ਼ਤਰ ਦੇ ਕੰਮ, ਬੈਂਕਾਂ ਬੂੰਕਾਂ ਦੇ ਕੰਮ, ਹੋਰ ਸਾਰੇ ਕੰਮ।
ਅੱਛਾ, ਉਹ ਕਰਦਾ।
ਲਿਖਾਈ ਪੜ੍ਹਾਈ ਦੇ ਕਹਿ ਲਓ।
ਠੀਕ ਆ, ਉਹ ਤੁਸੀਂ ਦੱਸਿਆ 30 ਸਾਲ ਦਾ, ਇਹਦਾ ਮਤਲਬ ਹਾਂ, ਹਾਂ, ਫਿਰ ਸਾਰਾ ਕੰਮ
30 ਸਾਲ ਦਾ, ਹਾਂ। ਪੜ੍ਹਿਆ ਲਿਖਿਆ ਇੱਥੇ ਹੀ ਸਾਰਾ, ਉਹੀ ਕਰਦਾ ਸਾਰਾ।
ਇੱਥੇ ਇਟਲੀ ਦੇ ਵਿੱਚ?
ਇਟਲੀ ਵਿੱਚ, ਹਾਂ, ਇੱਥੇ ਪੜ੍ਹਿਆ।
ਠੀਕ ਆ। ਹੋਰ ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਜੀ।
ਅੱਛਾ, ਛੋਟਾ ਕੀ ਕਰਦਾ?
ਹਾਂ, ਛੋਟਾ ਸ਼ੈਫ ਦਾ ਕੋਰਸ ਕਰਦਾ, ਉਹ ਕਹਿੰਦਾ ਇੱਧਰ ਸਾਡੇ ਕੰਮ ਵਿੱਚ ਆਉਂਦਾ ਨਹੀਂ।
<laughs> ਅੱਛਾ, ਉਹਨੂੰ ਇੰਟਰਸਟ ਨਹੀਂ ਹੈ ਕੰਮ?
ਉਹਨੂੰ ਕੋਈ ਇੰਟਰਸਟ ਨਹੀਂ ਇੱਧਰ, ਉਹ ਸ਼ੈਫ ਦਾ ਕਰਦਾ, ਉਹ ਵਧੀਆ ਆਪਣਾ ਉੱਧਰ।
ਠੀਕ, ਠੀਕ, ਠੀਕ। ਤੇ ਜਸਪਾਲ ਬਾਈ ਨਾਲ ਗੱਲ ਕਰਦੇ ਕਰਦੇ ਉਹਨਾਂ ਦੇ ਬੇਟੇ ਵੀ ਆ ਗਏ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ। So hello.
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਆ ਨਾਮ ਹੈ ਤੁਹਾਡਾ?
ਵਿਨੇਪਾਲ ਜੀ।
ਵਿਨੇਪਾਲ। ਵਿਨੇਪਾਲ, ਤੁਸੀਂ ਇੱਥੇ, ਤੁਹਾਡੇ ਪਾਪਾ ਦੱਸ ਰਹੇ ਤੁਸੀਂ ਵੀ ਇੱਥੇ ਹੈਲਪ ਕਰਦੇ ਆ, ਕੰਮ ਕਰਦੇ?
ਬਸ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਕਿਆ ਹਾਲ ਬਣਿਆ ਵਾ। ਹਾਂ। ਭੱਜ ਦੌੜ, ਕਦੇ ਇੱਧਰ ਕਦੇ ਉੱਧਰ, ਸਮਾਨ ਤਾਰਨ ਜਾਓ, ਲੈਣ ਆਓ, ਬਸ ਭੱਜ ਲੱਗੇ ਰਹਿੰਦੇ ਆ।
ਜਾਣੀ ਇਹ ਸਾਰੇ ਕੰਮ ਆਪ ਹੀ ਕਰਦੇ ਆ?
ਹਾਂਜੀ।
ਆਪ ਕਰੇ ਤਾਂ ਵਧੀਆ ਹੈ। ਕਾਹਨੂੰ ਕਿਸੇ ਸਿਰ ਕਰਨਾ। ਬਿਲਕੁਲ। ਭਰੋਸਾ ਨਹੀਂ ਉਹ ਰਹਿੰਦਾ, ਚਲੋ ਆਪ ਕਰੋ ਤਾਂ ਵਧੀਆ ਹੈ।
ਆਪ ਕਰੋ, ਵਧੀਆ ਰਹਿੰਦਾ।
ਹਾਂਜੀ, ਨਾਲੇ ਪਤਾ ਲੱਗਦਾ ਰਹਿੰਦਾ ਕਿਆ ਆਇਆ, ਕਿਆ ਗਿਆ, ਕਿੰਨਾ ਸਮਾਨ ਗਿਆ, ਕਿਆ ਹੋਇਆ। ਹਾਂ, ਹਾਂ। ਉਹ ਕਰਦੇ ਰਹਿੰਦੇ।
ਤੁਹਾਡੇ ਪਾਪਾ ਦਾ, ਤੁਸੀਂ ਇੱਥੇ ਦੇ ਹੀ ਬੌਰਨ ਆ, ਪਰ ਪੰਜਾਬੀ ਬੜੀ ਸੋਹਣੀ ਬੋਲ ਲੈਂਦੇ।
ਬਸ ਕਲਚਰ ਘਰਾਂ ਸਿੱਖੇ ਬੋਲਣੀ।
ਠੀਕ ਹੈ।
ਹਾਂਜੀ, ਬਸ ਘਰਾਂ ਸਾਰੇ ਪੰਜਾਬੀ ਬੋਲਦੇ ਤੇ।
ਹਾਂ, ਹਾਂ।
ਸਿੱਖ ਗਏ।
ਇਸ ਕਰਕੇ ਪੰਜਾਬੀ ਨੂੰ ਉਹ ਕੰਮ ਕਰਦੇ ਆ।
ਹਾਂਜੀ, ਪੰਜਾਬੀ ਦਾ।
ਚਲੋ ਠੀਕ, ਸਾਡੇ ਨਾਲ ਗੱਲ ਕਰਨ ਦਾ ਸ਼ੁਕਰੀਆ, thank you.
Thank you ਜੀ।
ਸੋ ਦੋਸਤੋ, ਬੇਸ਼ੱਕ ਇਟਲੀ ਦੇ ਵਿੱਚ ਆਪਣੇ ਲੋਕ ਲੇਟ ਆਣਾ ਸਟਾਰਟ ਹੋਏ ਆ, ਮਤਲਬ ਕਿ 88, 89 ਤੋਂ ਬਾਅਦ ਆਣਾ ਸਟਾਰਟ ਹੋਏ ਆ, ਪਰ ਹੌਲੀ ਹੌਲੀ ਹੁਣ ਤਰੱਕੀ ਦੀ ਰਾਹ ਤੇ ਚੱਲ ਪਏ ਆ। ਲੇਬਰ ਜੌਬ ਚੋਂ ਨਿਕਲ ਕੇ, ਖੇਤੀ ਚੋਂ ਨਿਕਲ ਕੇ ਕੁਝ ਲੋਕ ਹੁਣ ਆਪਣੇ ਕੰਮਕਾਰ ਕਰਨ ਲੱਗ ਗਏ ਆ। ਇਸ ਤਰ੍ਹਾਂ ਦੇ ਆਪਣੇ ਕੰਮਕਾਰ ਕਰ ਲਏ, ਆਪਣੀਆਂ ਜਗ੍ਹਾ ਖਰੀਦ ਲਈਆਂ। ਮੈਂ ਇਹ ਤਾਂ ਨਹੀਂ ਕਹੂੰਗਾ ਵੀ ਜਿੱਦਾਂ ਇੰਗਲੈਂਡ, ਕੈਨੇਡਾ, ਅਮਰੀਕਾ, ਉਹਨਾਂ ਕੰਟਰੀਆਂ 'ਚ ਲੋਕਾਂ ਨੇ ਤਰੱਕੀ ਕਰੀ ਆ, ਪਰ ਫਿਰ ਵੀ ਤਰੱਕੀ ਦੀ ਰਾਹ ਤੇ ਚੱਲ ਪਏ ਆ ਇਟਲੀ ਦੇ ਲੋਕ। ਸੋ ਦੋਸਤੋ, ਇਹ ਸੀਗਾ ਮੇਰਾ ਅੱਜ ਦਾ ਬਲੌਗ। ਅਗਰ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤਦ ਤੱਕ ਨਮਸਤੇ, ਸਤਿ ਸ੍ਰੀ ਅਕਾਲ, ਚਾਓ ਚਾਓ।